ਜਿਹੜਾ ਬੱਚਾ ਹ- ਪੂਰਾ ਪਰਫੈਕਟ ਹੋ ਕੇ ਸਾਨੂੰ ਦਿੰਦਾ, ਸਾਥ ਦਿੰਦਾ ਵੀ ਜਪਜੀ ਸਾਹਿਬ ਸੁਣਾਉਂਦਾ ਜਾਂ ਹੋਰ ਕਿ- ਜੋ ਵੀ ਕੋਈ ਆਪਣਾ ਕੀਰਤਨ ਕਰਦਾ, ਉਸ ਹਿਸਾਬ ਦੇ ਨਾਲ ਬੱਚੇ ਇਹਨਾਂ ਦੀਆਂ ਪੋਜੀਸ਼ਨਾਂ ਅਸੀਂ ਕੱਢੀਆਂ ਨੇ। ਪਰ ਅਸਲ ਦੇ ਵਿੱਚ ਸਾਡੇ ਚੌਂਦੇ ਪਿੰਡ ਦੇ ਬੱਚੇ ਜਿਹੜੇ ਨੇ, ਮੈਂ ਕਹਿੰਦਾ ਵੀ ਬਹੁਤ ਹੀ ਚੰਗੇ ਸੁਭਾਅ ਦੇ ਨੇ, ਜਿਹੜੇ ਐਤਵਾਰ ਹੋਵੇ ਜਾਂ ਕਿਸੇ ਹੋਰ ਛੁੱਟੀ ਹੋਵੇ ਤਾਂ ਉਹ ਸਪੈਸ਼ਲ ਮੇਰੇ ਤੋਂ ਟਾਈਮ ਲੈ ਕੇ ਕਲਾਸ ਨੂੰ ਅਟੈਂਡ ਕਰਦੇ ਨੇ।
ਲੋਕ ਸਾਰੇ ਅਸੀਂ ਜਿੰਨੇ ਵੀ ਹੈਗੇ ਆ, ਆਉਂਦੇ ਆ ਗੁਰੂ ਸਾਹਿਬ, ਸ਼ਰਧਾ ਰੱਖਦੇ ਆ, ਮੱਥਾ ਟੇਕਦੇ ਆ, ਮੁੜ ਜਾਂਦੇ, ਇੱਥੇ ਡਿਊਟੀ ਖਤਮ ਹੋ ਜਾਂਦੀ ਹੈ। ਪਰੰਤੂ ਜਿੰਨਾ ਚਿਰ ਅਸੀਂ ਗੁਰਬਾਣੀ ਨੂੰ ਸਮਝੀਏ ਨਾ, ਸਿੱਖੀ ਜਾਂਚ ਨੂੰ ਸਮਝ, ਉਨਾ ਚਿਰ ਸਿੱਖੀ ਦਾ ਕੋਈ ਫਾਇਦਾ ਨਹੀਂ ਹੈਗਾ।
ਬੱਚਿਆਂ ਦੀ ਜਿਹੜੀ ਅੱਗੇ ਵਾਲੀ ਜ਼ਿੰਦਗੀ ਆ, ਬਹੁਤ ਜ਼ਿਆਦਾ ਸੁਨਹਿਰੀ ਹੋ ਜਾਣੀ ਹੈਗੀ ਇਹ ਚੀਜ਼ ਨਾਲ, ਹੈ ਨਾ। ਨਸ਼ਿਆਂ ਤੋਂ ਬਚਣਗੇ, ਸਭ ਤੋਂ ਵੱਡੀ ਗੱਲ ਤਾਂ ਇਹੀ ਆ। ਅਤੇ ਬਾਕੀ ਮਾਂ ਬਾਪ ਦਾ ਹੁੰਗਾਰਾ ਜ਼ਰੂਰੀ ਹੁੰਦਾ ਆ, ਹੈ ਨਾ। ਅਤੇ ਇਕੱਲਾ ਜ਼ਰੂਰੀ ਨਹੀਂ ਹੁੰਦਾ ਵੀ ਇੱਕ ਮਾਂ ਹੈ ਆਪਣੇ ਬੱਚੇ ਨੂੰ ਸੰਵਾਰਦੀ ਆ, ਬਾਪ ਦਾ ਵੀ ਫਰਜ਼ ਉਨਾ ਹੀ ਹੁੰਦਾ ਆ ਜਿੰਨਾ ਮਾਂ ਦਾ ਹੁੰਦਾ, ਕਿਉਂ ਬੱਚਾ ਇਕੱਲੀ ਮਾਂ ਦਾ ਨਹੀਂ ਹੁੰਦਾ ਹੈਗਾ, ਹੈ ਨਾ। ਸਭ ਤੋਂ ਪਹਿਲੀ ਗੱਲ ਇਹੀ ਆ, ਜੇ ਮਾਂ ਬਾਪ ਚੰਗੇ ਨੇ, ਬੱਚਿਆਂ ਨੇ ਆਪਣੇ ਆਪ ਚੰਗੇ ਬਣਨਾ ਆ।
ਤੇ ਮੇਰਾ ਬੇਟਾ ਜਿਸ ਤਰ੍ਹਾਂ ਪੰਜ ਬਾਣੀਆਂ ਹੋ ਗਈਆਂ, ਰਹਿਰਾਸ ਸਾਹਿਬ ਹੋ ਗਈ, ਕੀਰਤਨ ਸੋਹਲਾ ਹੋ ਗਿਆ, ਤੇ ਉਹਨੂੰ ਜ਼ੁਬਾਨੀ ਯਾਦ ਨੇ। ਹਾਂਜੀ ਹਾਂ, ਤੇ ਮੈਂ ਵੀ ਛੋਟੀ ਹੁੰਦੀ ਸੀ ਜਦੋਂ ਮਤਲਬ ਕਿ ਮੈਂ ਸੰਥਿਆ ਲਈ ਹੋਈ ਸੀ, ਤੇ ਮੈਰਿਜ ਤੋਂ ਪਹਿਲਾਂ ਵੀ ਮੈਂ ਜਿੱਦਾਂ ਸਹਿਜ ਪਾਠ ਕਰਦੀ ਸੀਗੀ, ਤੇ ਇੱਥੇ ਆ ਕੇ ਮੈਨੂੰ ਉਸ ਤਰ੍ਹਾਂ ਦਾ ਹੀ ਫਿਰ ਫੈਮਿਲੀ ਮਿਲੀ ਆ, ਤੇ ਹੁਣ ਵੀ ਮੈਂ ਸਹਿਜ ਪਾਠ ਕਰ ਰਹੀ ਹਾਂ।
ਜਿੱਥੇ ਦੀਆਂ ਤਸਵੀਰਾਂ ਵੀ ਤੁਹਾਨੂੰ ਸਿੱਧੀਆਂ ਦਿਖਾਵਾਂਗੇ। ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਗੁਰਪੁਰਬ ਮਨਾਇਆ, ਇੱਕ ਵੱਖਰੇ ਤਰੀਕੇ ਨਾਲ ਮਨਾਇਆ। ਤੁਹਾਨੂੰ ਸਾਰੀ ਜਾਣਕਾਰੀ ਵੀ ਦਵਾਂਗੇ। ਪਹਿਲਾਂ ਸੰਗਤ ਦੇ ਦਰਸ਼ਨ ਕਰਵਾਉਣੇ ਆ ਕਿ ਸੰਗਤ ਇੱਥੇ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਦਾ ਸਨਮਾਨ ਕੀਤਾ ਗਿਆ। ਤਕਰੀਬਨ ਪਿੰਡ ਚੌਂਦੇ ਦੇ ਬਾਬਾ ਬੁੱਢਾ ਸਾਹਿਬ ਜੀ ਅਸਥਾਨ ਆ ਪਿੰਡ ਚੌਂਦੇ ਦੇ ਵਿੱਚ ਬਣਿਆ ਹੋਇਆ, ਜਿੱਥੇ ਵੱਖਰੇ ਉਪਰਾਲੇ ਹੁੰਦੇ ਨੇ, ਵਧੀਆ ਤਰੀਕੇ ਨਾਲ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਆ, ਗੁਰਬਾਣੀ ਦੀ ਸਿੱਖਿਆ, ਗੁਰਬਾਣੀ ਦੇ ਇਤਿਹਾਸ ਦੀ ਸਿੱਖਿਆ। ਜਿੱਥੇ ਤੁਸੀਂ ਦੇਖੋ ਕਿ ਬੱਚਿਆਂ ਦੇ ਹੱਥ ਦੇ ਵਿੱਚ ਮੋਮੈਂਟੋਜ਼ ਅਤੇ ਸਿਰੋਪਾਏ ਪਾਏ ਹੋਏ ਨੇ, ਕਿਉਂਕਿ ਇੱਕ ਵੱਡਾ ਸਮਾਗਮ ਕੀਤਾ ਜਿੱਥੇ ਸੈਂਕੜੇ ਬੱਚਿਆਂ ਨੂੰ ਸਿਰੋਪਾਏ ਦਿੱਤੇ ਗਏ ਨੇ। ਕਿਉਂ ਦਿੱਤੇ ਗਏ ਨੇ? ਕਿਉਂਕਿ ਉਹਨਾਂ ਦੀ ਕਾਰਗੁਜ਼ਾਰੀ, ਉਹਨਾਂ ਦੀ ਐਕਟੀਵਿਟੀ ਜੀ ਬਹੁਤ ਕੁਝ ਕਰਾਇਆ ਜਾਂਦਾ। ਇੱਥੇ ਇੱਕ ਜਿਵੇਂ ਇੱਕ ਸਕੂਲ ਹੁੰਦੇ ਨੇ, ਇੱਥੇ ਇੱਕ ਸਿੱਖਿਆ ਦਾ ਸਕੂਲ ਆ। ਉਹ ਕਿਵੇਂ ਦਾ ਕਿ ਗੁਰਬਾਣੀ ਦੀ ਸਿੱਖਿਆ ਦਿੱਤੀ ਜਾਂਦੀ ਆ। ਇਹ ਬੱਚੇ ਨੇ ਜਿਹੜੇ, ਇਹਨਾਂ ਦੀ ਕੁਆਲਿਟੀ ਆ ਗੁਰਬਾਣੀ 'ਚ ਬਹੁਤ ਇਤਿਹਾਸ ਬਾਰੇ ਜਾਣੂ ਨੇ। ਪੇਪਰ ਲਏ ਜਾਂਦੇ ਨੇ, ਪੇਪਰ ਲੈਣ ਤੋਂ ਬਾਅਦ ਉਸ ਤੋਂ ਬਾਅਦ ਜਿਸ ਤਰ੍ਹਾਂ ਨਤੀਜੇ ਆਉਂਦੇ ਨੇ, ਵਧੀਆ first division, second division, third division ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ। ਉਸੇ ਤਰ੍ਹਾਂ ਜਿਹੜੀ ਗੁਰਦੁਆਰਾ ਸਾਹਿਬ ਦੀ ਕਮੇਟੀ ਆ, ਪੂਰੇ ਇਲਾਕੇ ਦੇ ਸਹਿਯੋਗ ਨਾਲ ਇਹ ਇੱਥੇ ਸਨਮਾਨਿਤ ਕਰਦੇ ਨੇ ਬੱਚਿਆਂ ਨੂੰ। ਗੱਲਬਾਤ ਵੀ ਕਰਾਂਗੇ। ਹੈੱਡ ਗ੍ਰੰਥੀ ਬਾਬਾ ਗੁਰਜੰਟ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਦੇਖ ਰਹੇ ਹਾਂ ਛੋਟੇ ਛੋਟੇ ਬੱਚੇ ਮੋਮੈਂਟੋਜ਼ ਦਿੱਤੇ ਹੋਏ ਨੇ, ਸਿਰੋਪਾਏ ਦਿੱਤੇ ਹੋਏ ਨੇ। ਕਿਵੇਂ ਦਾ ਉਪਰਾਲਾ ਕੀਤਾ ਇਹ, ਕਿਵੇਂ ਬੱਚਿਆਂ ਦੀ ਮਤਲਬ ਕਿਹੜੀ ਐਕਟੀਵਿਟੀ ਦੇ ਸੰਬੰਧ 'ਚ ਇਹਨਾਂ ਨੂੰ ਸਿਰੋਪਾਏ ਤੇ ਮੋਮੈਂਟੋਜ਼ ਦਿੱਤੇ ਨੇ?
ਦੇਖੋ ਜੀ, ਇਹ ਉਪਰਾਲਾ ਕੀਤਾ ਗਿਆ ਸੀ ਗੁਰਬਾਣੀ ਅਤੇ ਇਤਿਹਾਸ ਸੰਬੰਧੀ।
ਜਿਹੜਾ ਆਉਣ ਵਾਲੇ ਜ਼ਮਾਨੇ ਵਿੱਚ ਦੇਖੋ ਬੱਚੇ ਗੁਰਬਾਣੀ ਨਾਲੋਂ ਟੁੱਟਦੇ ਜਾ ਰਹੇ ਨੇ, ਇੱਕ ਤਾਂ ਨਸ਼ੇ ਵਾਲੇ ਪਾਸੇ ਬੱਚੇ ਬਹੁਤ ਜੁੜ ਰਹੇ ਨੇ, ਉਹਦੇ ਨਾਲੋਂ ਤੋੜਨ ਵਾਸਤੇ ਅਸੀਂ ਗੁਰਬਾਣੀ ਨਾਲ ਜੋੜ ਸਕੀਏ ਬੱਚਿਆਂ ਦਾ, ਤਾਂ ਜੋ ਜੀਵਨ ਜਿਹੜਾ ਚੰਗਾ ਬਣ ਸਕੇ। ਇਸੇ ਕਰਕੇ ਅਸੀਂ ਛੋਟੇ ਛੋਟੇ ਬੱਚਿਆਂ ਨੂੰ ਜਦੋਂ ਐਸੀਆਂ ਉਪਰਾਲਿਆਂ ਦੇ ਨਾਲ ਜੋੜਾਂਗੇ ਤਾਂ ਇਹਨਾਂ ਦੇ ਨਾਲ ਇਹ ਅੱਗੇ ਬੱਚਿਆਂ ਦਾ ਉਤਸ਼ਾਹ ਬਣੇਗਾ। ਇਸੇ ਕਰਕੇ ਇਹਨਾਂ ਨੂੰ ਅੱਜ ਟਰੋਫੀ ਦਿੱਤੀ ਹੈ, ਸਰਪਾਓ ਦਿੱਤਾ ਗਿਆ। ਜਦੋਂ ਕਿਸੇ ਵੀ ਬੱਚੇ ਨੂੰ, ਛੋਟੇ ਬੱਚੇ ਨੂੰ ਸਟੇਜ ਤੋਂ ਸਨਮਾਨਿਤ ਕਰਦੇ ਹਾਂ ਤਾਂ ਬੱਚੇ ਅੰਦਰ ਇੱਕ ਖੂਨ ਉਬਾਲਾ ਮਾਰਦਾ ਵੀ ਮੈਂ ਕੁਝ ਵਧੀਆ ਕੀਤਾ ਤਾਂ ਆਉਣ ਵਾਲੇ ਟਾਈਮ ਵਿੱਚ ਮੈਂ ਹੋਰ ਵਧੀਆ ਕਰ ਸਕਾਂ।
ਠੀਕ ਹੈ ਬਾਬਾ ਜੀ, ਕਿਵੇਂ ਦਾ ਮਤਲਬ ਇਹ ਬੱਚਿਆਂ ਨੂੰ ਸੰਥਿਆ ਕਰਵਾਈ ਜਾਂਦੀ ਹੈ ਜਾਂ ਕਿਵੇਂ ਦੀ ਮਤਲਬ ਐਕਟੀਵਿਟੀ ਚੈੱਕ ਕੀਤੀ ਜਾਂਦੀ ਹੈ ਕਿ ਬੱਚੇ ਪੜ੍ਹਾਈ ਵੀ ਵਧੀਆ ਕਰਦੇ ਨੇ ਜਾਂ ਗੁਰਬਾਣੀ ਵਧੀਆ ਪੜ੍ਹਨ ਲੱਗ ਗਏ, ਇਤਿਹਾਸ ਵਧੀਆ ਜਾਣੋ, ਕਿਵੇਂ ਦੀ ਸਿੱਖਿਆ ਸ਼ੁਰੂ ਕਰਵਾਉਣੇ ਇੱਥੇ?
ਦੇਖੋ ਜੀ, ਇੱਥੇ ਸੰਥਿਆ ਤੋਂ ਲੈ ਕੇ ਗੁਰਬਾਣੀ ਕੀਰਤਨ ਸਿਖਾਉਣ ਤੱਕ, ਇਹਦੇ ਨਾਲ ਨਾਲ ਅਸੀਂ ਧਾਰਮਿਕ ਸਥਾਨਾਂ 'ਤੇ ਯਾਤਰਾਵਾਂ ਲੈ ਕੇ ਬੱਚਿਆਂ ਨੂੰ ਤਖਤ ਸਾਹਿਬਾਨ ਦੇ ਦਰਸ਼ਨ ਵੀ ਕਰਵਾਉਂਦੇ ਹਾਂ, ਤਾਂ ਜੋ ਬੱਚਿਆਂ ਨੂੰ ਬਹੁਤ ਹੀ ਸੌਖੇ ਤੋਂ ਸੌਖੇ ਤਰੀਕੇ ਨਾਲ ਅਸੀਂ ਗੁਰਬਾਣੀ ਨਾਲ, ਸਿੱਖ ਇਤਿਹਾਸ ਨਾਲ ਜੋੜ ਸਕੀਏ।
ਠੀਕ ਹੈ, ਅੱਜ ਦੇਖ ਰਹੇ ਸੀ ਕਿ ਫਸਟ ਡਿਵੀਜ਼ਨ, ਸੈਕੰਡ ਡਿਵੀਜ਼ਨ, ਉਹ ਫਿਰ ਪੇਪਰ ਕਿਸ ਤਰੀਕੇ ਨਾਲ ਕਰਵਾਉਂਦੇ ਹੋ ਤੁਸੀਂ? ਪੇਪਰ ਕਿਵੇਂ ਲੈਂਦੇ ਹੋ ਇਤਿਹਾਸ ਦਾ ਬੱਚਿਆਂ ਤੋਂ?
ਪਹਿਲਾ ਪੇਪਰ ਸੀ ਛੇ ਤੋਂ ਨੌ ਸਾਲ ਦੇ ਬੱਚਿਆਂ ਦਾ, ਬਾਕੀ ਦਸ ਤੋਂ ਸਤਾਰਾਂ ਸਾਲ ਦੇ ਬੱਚਿਆਂ ਦਾ ਸੀ। ਦੋ ਪ੍ਰਕਾਰ ਦੇ ਪੇਪਰ ਹੋਏ ਨੇ, ਛੋਟਿਆਂ ਬੱਚਿਆਂ ਦਾ ਵੱਖਰਾ ਪੇਪਰ ਸੀ, ਵੱਡਿਆਂ ਦਾ ਵੱਖਰਾ ਪੇਪਰ ਸੀ, ਜਿਹਦੇ ਵਿੱਚ ਜਪਜੀ ਸਾਹਿਬ ਬੱਚਿਆਂ ਤੋਂ ਸੁਣਿਆ ਗਿਆ ਮੇਨ। ਜਦੋਂ ਬੱਚੇ ਜਪਜੀ ਸਾਹਿਬ ਨਾਲ ਜੁੜ ਗਏ, ਪ੍ਰੇਮ ਪੈ ਗਿਆ, ਉਸ ਤੋਂ ਬਾਅਦ ਅੱਗੇ ਬੱਚੇ ਬਾਣੀ ਨਾਲ ਆਪੇ ਜੁੜ ਜਾਣਗੇ। ਇੱਕ ਵਾਰੀ ਜੋੜਨ ਲੱਗਿਆ ਸਾਨੂੰ ਕੁਝ ਐਸੇ ਯਤਨ ਕਰਨੇ ਪੈਣਗੇ। ਕੋਈ ਵੀ ਬੱਚਾ ਜਿੰਨਾ ਚਿਰ ਉਹਨੂੰ ਕਿਸੇ ਪ੍ਰਕਾਰ ਦਾ ਲਾਲਚ ਨਹੀਂ ਦਿੰਦੇ, ਓਨਾ ਚਿਰ ਬੱਚਾ ਜੁੜ ਨਹੀਂ ਸਕਦਾ।
ਬਿਲਕੁਲ, ਜਿਵੇਂ ਤੁਸੀਂ ਸੰਥਿਆ ਕਰਵਾਉਣੇ ਹੋ, ਉਸ ਤੋਂ ਬਾਅਦ ਜਦੋਂ ਜਪਜੀ ਸਾਹਿਬ ਜਾਂ ਹੋਰ ਗੁਰਬਾਣੀ ਦੇ ਜਿਹੜੇ ਪਾਠ ਨੇ ਉਹ ਸੁਣਦੇ ਹੋ, ਜਿਹੜਾ ਬੱਚਾ ਜ਼ਿਆਦਾ ਮਿਸਟੇਕ ਕਰਦਾ, ਜ਼ਿਆਦਾ ਗਲਤੀਆਂ ਕਰਦਾ, ਉਹ ਜਾਣੀ ਕਿ ਚੌਥੇ ਪੰਜਵੇਂ ਨੰਬਰ ਤੇ, ਜਿਹੜਾ ਕੋਈ ਗਲਤੀ ਨਹੀਂ ਕਰਦਾ ਉਹਨੂੰ ਫਸਟ ਡਿਵੀਜ਼ਨ ਮਿਲਦੀ ਹੈ।
ਹਾਂਜੀ ਹਾਂਜੀ ਬਿਲਕੁਲ। ਜਿਹੜਾ ਬੱਚਾ ਪੂਰਾ ਪਰਫੈਕਟ ਹੋ ਕੇ ਸਾਨੂੰ ਦਿੰਦਾ, ਸਾਥ ਦਿੰਦਾ ਵੀ ਜਪਜੀ ਸਾਹਿਬ ਸੁਣਾਉਂਦਾ ਜਾਂ ਹੋਰ ਜੋ ਵੀ ਕੋਈ ਆਪਣਾ ਕੀਰਤਨ ਕਰਦਾ, ਉਸ ਹਿਸਾਬ ਦੇ ਨਾਲ ਬੱਚੇ ਇਹਨਾਂ ਦੀਆਂ ਪੋਜੀਸ਼ਨਾਂ ਅਸੀਂ ਕੱਢੀਆਂ ਨੇ। ਹਾਂਜੀ।
ਵੈਸੇ ਦੇਖ ਰਿਹਾ ਬੱਚੇ ਕਾਫੀ ਗਿਣਤੀ 'ਚ, ਸੈਂਕੜੇ ਮੋਮੈਂਟ ਵੀ ਤੁਸੀਂ ਦਿੱਤੇ ਨੇ, ਪਰ ਅੱਜ ਕੱਲ੍ਹ ਬੱਚੇ ਸਕੂਲਾਂ 'ਚ ਬਹੁਤ ਬਿਜੀ ਨੇ ਜੀ। ਸਕੂਲ ਸਵੇਰੇ ਸੱਤ ਵਜੇ ਚਲੇ ਜਾਂਦੇ ਨੇ, ਪੰਜ ਪੰਜ ਵਜੇ ਆਉਂਦੇ ਨੇ, ਸਕੂਲ ਦੀਆਂ ਬੱਸਾਂ ਦੂਰ ਮਤਲਬ ਨੇੜਿਓਂ ਕੋਈ ਸਕੂਲ ਹੁੰਦੇ ਨੇ, ਪਰ ਉੱਥੇ ਬੱਚੇ ਸਮਾਂ ਨਹੀਂ ਦੇ ਪਾਉਂਦੇ। ਫਿਰ ਇਹਨਾਂ ਦਾ ਸਮਾਂ ਐਡਜਸਟ ਕਿਵੇਂ ਕਰਦੇ ਹੋ?
ਦੇਖੋ, ਤੁਹਾਡੀ ਇੱਕ ਸੌ ਇੱਕ ਪਰਸੈਂਟ ਗੱਲ ਬਿਲਕੁਲ ਸੱਚ ਹੈ ਵੀ ਬੱਚਾ ਸਵੇਰੇ ਸਕੂਲ ਤੋਂ ਛੇ ਸੱਤ ਵਜੇ ਤੋਂ ਨਿਕਲ ਜਾਂਦਾ, ਤਿੰਨ ਚਾਰ ਵਜੇ ਆਉਂਦਾ, ਫਿਰ ਟਿਊਸ਼ਨ ਚਲਾ ਜਾਂਦਾ, ਉਹ ਚੱਕਰ ਜਿਹਾ ਘੁੰਮੀ ਜਾਂਦਾ। ਪਰ ਅਸਲ ਦੇ ਵਿੱਚ ਸਾਡੇ ਚੌਂਦੇ ਪਿੰਡ ਦੇ ਬੱਚੇ ਜਿਹੜੇ ਨੇ, ਮੈਂ ਕਹਿੰਦਾ ਵੀ ਬਹੁਤ ਹੀ ਚੰਗੇ ਸੁਭਾਅ ਦੇ ਨੇ, ਜਿਹੜੇ ਐਤਵਾਰ ਹੋਵੇ ਜਾਂ ਕਿਸੇ ਹੋਰ ਛੁੱਟੀ ਹੋਵੇ ਤਾਂ ਉਹ ਸਪੈਸ਼ਲ ਮੇਰੇ ਤੋਂ ਟਾਈਮ ਲੈ ਕੇ ਕਲਾਸ ਨੂੰ ਅਟੈਂਡ ਕਰਦੇ ਨੇ। ਪਰ ਜੇ ਨਾ ਵੀ ਹੋਵੇ ਫਿਰ ਵੀ ਮੋਬਾਇਲ ਫੋਨ 'ਤੇ ਮੈਨੂੰ ਫੋਨ ਕਰਕੇ ਕੁਛ ਪੁੱਛਣਗੇ ਵੀ ਅਸੀਂ ਆਹ ਕਿੱਦਾਂ ਕਰੀਏ ਜਾਂ ਕਿੱਦਾਂ ਅੱਗੇ ਕਰਨਾ। ਕਲਾਸ ਇਹਨਾਂ ਦੀ ਰੈਗੂਲਰ ਚੱਲਦੀ ਰਹਿੰਦੀ ਆ। ਹਾਂਜੀ।
ਬਿਲਕੁਲ, ਇੱਕ ਵੱਖਰੀ ਗੱਲ ਅਸੀਂ ਦੇਖੀ ਆ, ਤੁਸੀਂ ਸਨਮਾਨਿਤ ਬੀਬੀਆਂ ਨੂੰ ਵੀ ਕੀਤਾ ਕਿ ਸਹਿਜ ਪਾਠ ਸਾਹਿਬ ਕਰਦੀਆਂ ਨੇ, ਜਾਂ ਜਿਹੜੇ ਡਿਊਟੀਆਂ ਲਾਉਂਦੇ ਨੇ ਜਿਵੇਂ ਸਹਿਜ ਪਾਠ ਸਾਹਿਬ ਚੱਲ ਰਹੇ ਨੇ ਜਾਂ ਅਖੰਡ ਪਾਠ ਸਾਹਿਬ। ਅੱਜ ਕੱਲ੍ਹ ਦੇਖਦੇ ਅਖੰਡ ਪਾਠ ਸਾਹਿਬ ਤੇ ਪਿੰਡ ਦੇ ਨੌਜਵਾਨਾਂ ਦੀ ਵੀ ਕੋਈ ਡਿਊਟੀ ਨਹੀਂ ਹੁੰਦੀ, ਤੁਹਾਨੂੰ ਆਪੇ ਕਰਨਾ ਪੈਂਦਾ, ਜਿਹੜੇ ਗ੍ਰੰਥੀ ਹੁੰਦੇ ਨੇ ਆਪੇ ਕਰਦੇ ਨੇ ਸਭ ਕੁਝ।
ਦੇਖੋ ਜੀ, ਜਿਹੜਾ ਸਹਿਜ ਪਾਠ ਵਾਲੀ ਤੁਸੀਂ ਗੱਲ ਕੀਤੀ ਹੈ, ਅੱਜ ਕੱਲ੍ਹ ਦੇ ਜ਼ਮਾਨੇ ਅੰਦਰ ਨਾ ਸੰਗਤ ਜਿਹੜੀ ਹੈ ਉਹ ਗੁਟਕਾ ਸਾਹਿਬ ਰੱਖ ਕੇ ਵੀ ਰਾਜੀ ਨਹੀਂ।
ਪਰ ਅਸੀਂ ਇਸ ਵਿਸ਼ੇਸ਼ ਤੌਰ ਤੇ ਇੱਕ ਨਵਾਂ ਕੰਮ ਕੀਤਾ ਵੀ ਜਿਹੜਾ ਸਹਿਜ ਪਾਠ ਕਰਨ ਦੇ ਨਾਲ ਅਸੀਂ ਘਰ ਘਰ ਦੇ ਅੰਦਰ ਪੋਥੀ ਸਾਹਿਬ ਦਿੱਤੀ ਹੈ ਇਹਨਾਂ ਨੂੰ ਵੀ ਤੁਸੀਂ ਆਪ ਬਾਣੀ ਪੜ੍ਹੋ। ਆਪ ਬਾਣੀ ਪੜ੍ਹੋਗੇ, ਅਰਥਾਂ ਸਮੇਤ ਪੜ੍ਹੋਗੇ, ਤੁਹਾਨੂੰ ਪਤਾ ਲੱਗੂਗਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਕੀ ਹੈ ਸਾਨੂੰ। ਹੁਣ ਜੇ ਆਪਾਂ ਸਾਨੂੰ ਪੈਸੇ ਦੇ ਕੇ ਕਰਵਾਈ ਜਾਣੇ, ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਗੁਰਬਾਣੀ ਕਹਿ ਕੀ ਰਹੀ ਹੈ ਚੀਜ਼। ਮੁੱਲ ਚੀਜ਼ ਲੈ ਕੇ ਤਾਂ ਉਹਦਾ ਕੁਝ ਪਤਾ ਹੀ ਨਹੀਂ ਲੱਗਦਾ। ਜਦੋਂ ਆਪਾਂ ਆਪ ਆਪਣੇ ਹੱਥੀਂ ਗੁਰਬਾਣੀ ਪੜ੍ਹਾਂਗੇ, ਸਾਨੂੰ ਪਤਾ ਲੱਗੇਗਾ ਵੀ ਗੁਰਬਾਣੀ ਦਾ ਅਸਲ ਮੂਲ ਤੱਤ ਹੈ ਕੀ ਹੈ। ਇਸੇ ਕਰਕੇ ਅਸੀਂ ਚੌਂਦਾ ਪਿੰਡ ਦੀ ਸੰਗਤ ਦੇ ਮੈਨੂੰ ਲੱਗਦਾ ਤਕਰੀਬਨ ਅਠਾਈ ਉਨੱਤੀ ਪਰਿਵਾਰ ਨੇ ਜਿਨ੍ਹਾਂ ਦੇ ਘਰ ਦੇ ਅੰਦਰ ਪੋਥੀ ਸਾਹਿਬ ਪਹੁੰਚ ਚੁੱਕੇ ਨੇ, ਸਹਿਜ ਪਾਠ ਕਰ ਰਹੇ ਨੇ, ਆਉਣ ਵਾਲੇ ਸਮੇਂ ਵਿੱਚ ਅੱਗੇ ਕਰਨਗੇ ਵੀ, ਔਰ ਫ੍ਰੀ ਆਫ ਕਾਸਟ ਅਸੀਂ ਇਹਨਾਂ ਨੂੰ ਪੋਥੀ ਸਾਹਿਬ ਪ੍ਰੋਵਾਈਡ ਕਰਾਉਂਦੇ ਹਾਂ। ਹਾਂਜੀ, ਤਾਂ ਕਰਕੇ ਇਹਨਾਂ ਦਾ ਸਨਮਾਨਿਤ ਕੀਤਾ ਤਾਂ ਜੋ ਹੋਰ ਵੀ ਸੰਗਤ ਇਸ ਉਪਰਾਲੇ ਅੰਦਰ ਆ ਸਕੇ।
ਬਿਲਕੁਲ ਨਹੀਂ, ਕਈ ਵਾਰੀ ਜਿਵੇਂ ਤੁਸੀਂ ਹੋ ਗ੍ਰੰਥੀ ਸਿੰਘ ਹੋ, ਸਮਰਥਨ ਕਮੇਟੀ ਦਾ ਵੀ ਨਹੀਂ ਕਈ ਵਾਰੀ ਮਿਲਦਾ ਹੁੰਦਾ। ਇੱਥੇ ਸਾਰਾ ਤਾਲਮੇਲ ਤੁਹਾਡਾ ਪੂਰਾ ਵਧੀਆ ਤਰੀਕੇ ਨਾਲ ਚੱਲਦਾ ਰਿਹਾ, ਇੰਨੇ ਵੱਡੇ ਵੱਡੇ ਸਮਾਗਮ ਕਰਵਾਉਣੇ?
ਬਿਲਕੁਲ ਜੀ, ਹੁੰਦਾ ਹੀ ਤਾਂ ਹੈ ਜੀ, ਇਕੱਲੇ ਬੰਦੇ ਦਾ ਉਪਰਾਲਾ ਹੈ ਹੀ ਨਹੀਂ ਇਹ। ਪਰ ਅਸਲ ਦੇ ਵਿੱਚ ਆਗੂ ਤਾਂ ਇੱਕ ਬੰਦੇ ਨੂੰ ਬਣਨਾ ਪਵੇਗਾ। ਜਿੰਨਾ ਚਿਰ ਆਗੂ ਚੰਗਾ ਨਹੀਂ ਬਣਦਾ, ਓਨਾ ਚਿਰ ਉਪਰਾਲਾ ਕਿਸੇ ਮਕਸਦ ਤੇ ਨਹੀਂ ਪਹੁੰਚ ਸਕਦਾ। ਸਾਰੀ ਸੰਗਤ, ਮੇਰੀਆਂ ਬਹੁਤ ਸਤਿਕਾਰਯੋਗ ਮਾਤਾਵਾਂ, ਭੈਣਾਂ, ਵੀਰ ਭਰਾ, ਨੌਜਵਾਨ ਵੀਰ ਬਹੁਤ ਉਪਰਾਲੇ ਕਰਦੇ ਨੇ, ਨਾਲ ਸਾਥ ਦਿੰਦੇ ਨੇ। ਇਸੇ ਕਰਕੇ ਇੰਨਾ ਜਿਹੜਾ ਵੱਡਾ ਸਮਾਗਮ ਹੋਇਆ, ਇਸੇ ਕਰਕੇ ਹੋਇਆ, ਇਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ।
ਠੀਕ ਹੈ, ਜਾਣੀ ਕਿ ਸਾਰਾ ਸਾਲ ਐਵੇਂ ਦੀਆਂ ਕਲਾਸਿਸ ਤੁਹਾਡੀਆਂ ਚੱਲਦੀਆਂ ਰਹਿੰਦੀਆਂ ਨੇ, ਐਵੇਂ ਜਿਵੇਂ ਲਾਉਂਦੇ ਰਹਿੰਦੇ ਤੁਸੀਂ?
ਬਿਲਕੁਲ ਜੀ ਬਿਲਕੁਲ, ਰੈਗੂਲਰ ਚੱਲਦਾ ਇਹ। ਪਹਿਲਾਂ ਅਸੀਂ ਵਿਸਾਖੀ ਤੇ ਕਰਿਆ ਸੀ ਸਮਾਗਮ, ਹੁਣ ਇਸ ਟਾਈਮ ਦਸਵੇਂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਸੰਬੰਧਿਤ ਰੱਖਦਿਆਂ ਕਰ ਰਹੇ ਹਾਂ ਜੀ ਅਸੀਂ।
ਬਿਲਕੁਲ ਜੀ। ਸੋ ਪਿੰਡ ਚੌਂਦੇ 'ਚ ਇੱਕ ਵੱਖਰਾ ਉਪਰਾਲਾ, ਗੁਰਦੁਆਰਾ ਸਾਹਿਬ ਦੀ ਕਮੇਟੀ, ਗ੍ਰੰਥੀ ਸਿੰਘ ਨੇ, ਉਹਨਾਂ ਦੇ ਸਮਰਥਨ ਨਾਲ, ਉਹਨਾਂ ਦੇ ਸਹਿਯੋਗ ਨਾਲ ਸਾਰਾ ਕੁਝ ਕਾਰਜ ਕਰਦੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਕਿਉਂਕਿ ਅੱਜ ਕੱਲ੍ਹ ਬੱਚੇ ਬਹੁਤ ਬਿਜੀ ਸ਼ਡਿਊਲ ਨੇ ਕਿ ਪੜ੍ਹਾਈ 'ਚ ਬਿਜੀ ਨੇ, ਕਿਉਂਕਿ ਇਤਿਹਾਸ ਤੋਂ ਜਾਣੂ ਹੋਣ 'ਚ ਜਾਂ ਗੁਰਦੁਆਰਾ ਸਾਹਿਬ ਨੂੰ ਸਮਾਂ ਨਹੀਂ ਦੇ ਪਾਉਂਦੇ। ਪਰ ਇੱਥੇ ਦੀ ਗੁਰਦੁਆਰਾ ਸਾਹਿਬ ਦੀ ਕਮੇਟੀ ਵੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ। ਜਥੇਦਾਰ ਸਾਹਿਬ ਮੌਜੂਦ ਨੇ। ਜਥੇਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ।
ਗ੍ਰੰਥੀ ਸਿੰਘ ਨੇ ਬਾਕੀ ਤਾਂ ਦੱਸੀ ਹੈ ਜੀ ਗੱਲਬਾਤ, ਕਿਵੇਂ ਤੁਸੀਂ ਕਿਸ ਤਰੀਕੇ ਨਾਲ ਇਹ ਸਿਸਟਮ ਚਲਾ ਰਹੇ ਹੋ, ਕਿਵੇਂ ਤਾਲਮੇਲ ਚੱਲ ਰਿਹਾ ਤੁਹਾਡਾ?
ਅਸਲ 'ਚ ਬੀਇੰਗ ਐਨ ਐਜੂਕੇਟਡ ਪਰਸਨ, ਮੇਰੇ ਅੰਦਰ ਇੱਕ ਭਾਵਨਾ ਸੀ ਵੀ ਆਮ ਲੋਕ ਸਾਰੇ ਅਸੀਂ ਜਿੰਨੇ ਵੀ ਹੈਗੇ ਆ, ਆਉਂਦੇ ਆ ਗੁਰੂ ਸਾਹਿਬ, ਸ਼ਰਧਾ ਰੱਖਦੇ ਆ, ਮੱਥਾ ਟੇਕਦੇ ਆ, ਮੁੜ ਜਾਂਦੇ, ਇੱਥੇ ਡਿਊਟੀ ਖਤਮ ਹੋ ਜਾਂਦੀ ਹੈ। ਪਰੰਤੂ ਜਿੰਨਾ ਚਿਰ ਅਸੀਂ ਗੁਰਬਾਣੀ ਨੂੰ ਸਮਝੀਏ ਨਾ, ਸਿੱਖੀ ਜਾਂਚ ਨੂੰ ਸਮਝ, ਓਨਾ ਚਿਰ ਸਿੱਖੀ ਦਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਉਪਰਾਲੇ ਮੁੱਖ ਰੱਖਦੇ ਦਿਲ ਤੋਂ ਬਹੁਤ ਬਹੁਤ ਚਿਰ ਦੀ ਇੱਛਾ ਸੀ, ਬਹੁਤ ਦੇਰ ਤੋਂ, ਪਰੰਤੂ ਸਾਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਭਾਈ ਗੁਰਜੰਟ ਸਿੰਘ ਸਾਡੇ ਹੱਥ ਲੱਗੇ। ਹੱਥ ਲੱਗਣ ਲਈ ਗੱਲ ਇਹ ਹੈ ਕਿ ਅਚਾਨਕ ਕੁਛ ਬਦਲਦੇ ਰਹੇ, ਆਉਂਦੇ ਰਹੇ। ਇਹਨਾਂ 'ਚ ਹਿੰਮਤ ਸੀ ਤੇ ਆਪ ਇਹ ਇਤਿਹਾਸ ਦੇ ਗਿਆਤਾ ਨੇ, ਆਪ ਗੁਰਬਾਣੀ ਸੰਪੂਰਨ ਤੌਰ ਤੇ ਜੁੜੇ ਹੋਏ ਨੇ। ਇਹਨੇ ਇੱਛਾ ਪ੍ਰਗਟ ਕੀਤੀ, ਮੈਂ ਤਾਂ ਪਹਿਲੇ ਚ ਅੰਨਾ ਕੀ ਜਾਣੇ ਦੋ ਨੈਣ, ਉਹ ਸਾਨੂੰ ਇਸ ਕੇ ਅਸੀਂ ਸਹਿਮਤ ਹਾਂ। ਅੱਜ ਇਹ ਪੰਤਾਲੀ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ, ਕੀਰਤਨ, ਪੰਜ ਛੇ ਛੇ ਸਾਲ ਦੇ ਬੱਚੇ ਖੁਦ ਵਾਜਾ ਵਜਾਉਂਦੇ ਨੇ ਅਤੇ ਕੀਰਤਨ ਕਰਦੇ ਨੇ, ਗੁਰਮਤਿ ਦੀ ਸੰਥਿਆ ਦਿੰਦੇ ਨੇ। ਅਤੇ ਬੱਚੇ ਚਾਹੇ ਕਿ ਹਾਲਾਂ ਪਤਾ ਕਿ ਅੰਗਰੇਜ਼ੀ ਸਕੂਲਾਂ ਕਰਕੇ ਪੜ੍ਹਦੇ ਨੇ ਬੱਚੇ, ਉਹਨਾਂ ਕੋਲ ਟਾਈਮ ਨਹੀਂ ਹੈ, ਪਰੰਤੂ ਫੇਰ ਵੀ ਜੇ ਉਹ ਘੰਟਾ ਮਿਲਦਾ, ਘੰਟਾ ਵੀ ਆ ਕੇ ਇਹਨਾਂ ਕੋਲ ਲਾਉਂਦੇ ਨੇ।
ਬਿਲਕੁਲ। ਜਥੇਦਾਰ ਜੀ, ਇੱਕ ਚੀਜ਼ ਹੋਰ ਦੇਖਦੇ ਹਾਂ ਪਿੰਡਾਂ 'ਚ, ਕਿਉਂਕਿ ਗ੍ਰੰਥੀ ਸਿੰਘ ਵੀ ਨੇ, ਉਹ ਵੀ ਓਨਾ ਸਮਾਂ ਨਹੀਂ ਦੇ ਪਾਉਂਦੇ ਬੱਚਿਆਂ ਨੂੰ, ਕਿਉਂਕਿ ਆਪਣੇ ਪਾਠ 'ਚ ਬਿਜੀ ਰਹਿੰਦੇ ਨੇ, ਕੋਈ ਇੱਧਰ ਨੂੰ ਉੱਧਰ ਨੂੰ, ਤੇ ਬਾਕੀ ਬੱਚੇ ਵੀ ਸਮਾਂ ਬਹੁਤ ਘੱਟ ਕੱਢਦੇ ਨੇ।
ਹਾਂਜੀ ਹਾਂਜੀ।
ਇੱਥੇ ਦੋਏ ਚੀਜ਼ਾਂ ਦਾ ਸੁਮੇਲ ਹੋਇਆ ਤਾਂ ਇਹ ਤੁਸੀਂ ਐਵੇਂ ਦੇ ਪ੍ਰੋਗਰਾਮ ਕਰਵਾਉਂਦੇ ਹੋ।
ਮੈਂ ਇੱਕ ਗੱਲ ਦੇਖੀ ਹੈ, ਮਾਪੇ ਵੀ ਚਾਹੁੰਦੇ ਨੇ, ਪਰੰਤੂ ਕੋਈ ਅੱਗੇ ਸਾਂਭਣ ਵਾਲਾ ਨਹੀਂ ਸੀ। ਸਾਨੂੰ ਗੁਰਜੰਟ ਸਿੰਘ ਹੀ ਮਿਲ ਕੇ ਸਾਂਭਣ ਵਾਲੇ, ਇਹਨਾਂ ਦੀ ਬਦੌਲਤ ਹੈ ਇਹ ਕਿ ਅਸੀਂ ਕਿ ਸਾਡਾ ਤਾਂ ਪਿੱਛੋਂ ਹੱਲਾਸ਼ੇਰੀ ਹੈ। ਅਸੀਂ ਕਹਿੰਦੇ ਹਾਂ ਤੁਹਾਨੂੰ ਸਾਡੀ ਲੋੜ ਹੈ, ਜਿਸ ਤਰ੍ਹਾਂ ਦੀ ਲੋੜ ਅਸੀਂ ਤੁਹਾਡੇ ਨਾਲ ਆ। ਜੇ ਇਹ ਸਾਰਾ ਜਿੰਨਾ ਵੀ ਇਹਦਾ ਮਤਲਬ ਸ਼ੇਰ ਹੈ, ਉਹ ਇਹਨਾਂ ਸਿਰ 'ਤੇ ਜਾਂਦਾ ਹੈ।
ਬਿਲਕੁਲ। ਸੈਂਕੜੇ ਤੁਸੀਂ ਮੋਮੈਂਟੋ ਦਿੱਤੇ ਨੇ, ਫੋਟੋਆਂ ਦਿੱਤੀਆਂ ਨੇ ਗੁਰੂਆਂ ਦੀਆਂ, ਤੇ ਬਾਕੀ ਕੀ ਲੱਗਦਾ, ਇੱਕ ਅਸੀਂ ਗੱਲ ਨੋਟ ਕੀਤੀ ਆ ਕਿ ਜਿਹੜੇ ਬੱਚੇ ਇੱਥੇ ਸੈਂਕੜੇ ਬੱਚੇ ਆਏ ਹੋਏ ਸੀ, ਜਿਹੜੇ ਬੱਚੇ ਨਹੀਂ ਆਏ ਉਹਨਾਂ ਨੇ ਦੇਖਿਆ ਵੀ ਸਾਨੂੰ ਮੋਮੈਂਟੋ ਨਹੀਂ ਮਿਲੇ, ਇਹਦਾ ਮਤਲਬ ਅਗਲੀ ਵਾਰੀ ਉਹ ਸੋਚਣਗੇ ਵੀ ਮੋਮੈਂਟੋ ਲੈਣਾ ਚਾਹੇ ਜੋ ਮਰਜ਼ੀ ਹੋ ਜਾਏ, ਵੀ ਉੱਥੇ ਸਿੱਖੀਏ।
ਹਾਂ ਬਿਲਕੁਲ, ਜਿਸ ਤਰ੍ਹਾਂ ਸਕੂਲਾਂ ਵਿੱਚ ਹੁੰਦਾ ਸੀ, ਜਦੋਂ ਸਾਲ ਦਾ ਸਾਲਾਨਾ ਸਮਾਗਮ ਹੁੰਦਾ ਹੈ, ਜਿਹੜੇ ਬੱਚੇ ਫਸਟ ਉਹਨਾਂ ਨੂੰ ਇਨਾਮ ਮਿਲਦਾ, ਸੈਕਿੰਡ ਨੂੰ, ਥਰਡ ਨੂੰ, ਗੇਮਾਂ ਵਾਲਿਆਂ ਨੂੰ, ਉਹ ਬਾਕੀਆਂ ਅੰਦਰ ਵੀ ਚੇਸ਼ਟਾ ਪੈਦਾ ਹੁੰਦੀ ਹੈ ਵੀ ਅਸੀਂ ਕਿਉਂ ਨਾ ਲਈਏ। ਅਤੇ ਇਹਦੇ ਨਾਲ ਕੀ ਹੈ, ਇਹ ਰੰਗ ਵਟੂਗਾ। ਜਿੰਨਾ ਜੇ ਅਸੀਂ ਪਨੀਰੀ ਨਹੀਂ ਤਿਆਰ ਕਰਦੇ, ਸਾਨੂੰ ਪਨੀਰ ਤਾਂ ਜ਼ਰੂਰੀ ਹੈ। ਐਡਾ ਸੱਚਾ ਉੱਚਾ ਤਨ, ਐਡੀਆਂ ਕਦਰਾਂ ਕੀਮਤਾਂ ਵਾਲਾ ਸਿੱਖੀ ਕਿ ਅਸੀਂ ਇਹ ਤੋਂ ਪਿੱਛੇ ਕਿਉਂ, ਸਗੋਂ ਦੁਨੀਆ ਅੱਜ ਮੰਨ ਰਹੀ ਹੈ, ਅਸੀਂ ਕਿਉਂ ਪਿੱਛੇ ਹਟ ਰਹੇ ਹਾਂ? ਅਸੀਂ ਇਹ ਸੋਚਿਆ ਵੀ ਅਸੀਂ ਪਿੱਛੇ ਨਹੀਂ ਹਟਣਾ, ਅਸੀਂ ਅੱਗੇ ਲੱਗਣਾ ਹੈ। ਅਸੀਂ ਆਪਣਾ ਫਰਜ਼ ਪੂਰਾ ਕਰਦੇ ਹਾਂ ਅਤੇ ਵਾਹਿਗੁਰੂ ਵੱਲੋਂ ਚਾਹੁੰਦੇ ਹਾਂ ਸੱਚੇ ਪਾਤਸ਼ਾਹ ਸਾਨੂੰ ਸਾਥ ਦੇ, ਸਾਡੇ ਹਿੰਮਤ ਬਖਸ਼ ਅਤੇ ਅਸੀਂ ਅੱਗੇ ਹੀ ਅੱਗੇ ਜਾਈਏ ਅਤੇ ਆਪਣੇ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਦੇਈਏ। ਸਮਾਜ ਦੇ ਵਿੱਚ ਸਾਡੇ ਬੱਚੇ ਜਾ ਕੇ ਚੰਗੇ ਸ਼ਹਿਰੀ ਬਣਨ, ਚੰਗੇ ਨਾਗਰਿਕ ਬਣਨ, ਚੰਗੇ ਗੁਰਸਿੱਖ ਬਣਨ, ਤਾਂ ਕਿ ਦੁਨੀਆ ਦੇ ਵਿੱਚ ਜਾ ਕੇ ਚਾਨਣ ਫੈਲੇ।
ਬਿਲਕੁਲ। ਚਾਰੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਲੰਘੇ ਨੇ ਜੀ। ਹੁਣ ਅੱਗੇ ਹੁੰਦਾ ਸੀ ਸੇਵਾ ਕਰਦੇ ਸੀ ਬੱਚੇ, ਪਰ ਉਹ ਪਤਾ ਨਹੀਂ ਲੱਗਦਾ ਸੀ। ਹੁਣ ਖੈਰ ਛੋਟੇ ਸਾਹਿਬਜ਼ਾਦੇ ਦੀ ਫਿਲਮ ਵੀ ਆਈ ਆ, ਜਦੋਂ ਦੀ ਉਹ ਬੱਚਿਆਂ ਨੇ ਦੇਖੀ ਆ ਬਹੁਤ ਉਹ ਪ੍ਰਭਾਵਿਤ ਹੋਏ ਨੇ ਉਸ ਗੱਲ ਤੋਂ।
ਹਾਂਜੀ, ਬਹੁਤ ਫਰਕ ਪੈਂਦਾ। ਬਾਕੀ ਅੱਜ ਜੋ ਨਵਾਂ ਜ਼ਮਾਨਾ ਹੈ, ਅੱਜ ਜੋ ਜਿਹੜੀ ਖੋਜ ਹੈ ਤੁਹਾਡੀ ਯੂਟਿਊਬ ਦੀ, ਇਸ ਨੇ ਤਾਂ ਸਭ ਕੁਝ ਸਾਹਮਣੇ ਡਿਸਕਲੋਜ਼ ਕਰਕੇ ਰੱਖਤਾ। ਸਭ ਲੋਕਾਂ ਦੇ ਅੰਦਰ ਚਾਅ ਪੈਦਾ ਹੋ ਗਿਆ, ਹਰ ਬੰਦਾ ਚਾਹੁੰਦਾ ਕਿ ਮੈਂ ਵੀ ਕਰਾਂ ਅਤੇ ਬਾਕੀ ਲੋਕਾਂ ਨੂੰ ਪਤਾ ਵੀ ਲੱਗਦਾ। ਇਸ ਕਰਕੇ ਅਸੀਂ ਵੀ ਅੱਜ ਗਲੋਬਲਾਈਜੇਸ਼ਨ ਦੇ ਵਿੱਚ ਆ ਗਏ ਹਾਂ ਅਤੇ ਅੱਗੇ ਆਉਣਾ ਚਾਹੁੰਦੇ ਹਾਂ। ਬਾਕੀਆਂ ਨੂੰ ਵੀ ਕਹਿੰਦੇ ਵੀ ਤੁਸੀਂ ਵੀ ਆਓ। ਇਹ ਸਾਡੇ ਇਕੱਲਿਆਂ ਦੇ ਕਰਨ ਦਾ ਨਹੀਂ, ਸਭ ਦੇ ਰਲ ਮਿਲ ਕੇ ਕਰਨ ਦਾ ਕਾਰਜ ਹੈ ਇਹ।
ਠੀਕ ਹੈ। ਤਾਈਓ ਬੱਚਿਆਂ ਨੂੰ ਤੁਸੀਂ ਪਨੀਰੀ ਦੀ ਗੱਲ ਕਰੀ ਆ ਕਿ ਜੇ ਪਨੀਰੀ ਸਹੀ ਹੋਊ ਤਾਈਓ ਫਸਲ ਵਧੀਆ ਰਹਿਣੀ ਹੈ।
ਹਾਂ ਅੱਗੇ ਹਾਂ, ਜੇ ਪਨੀਰੀ ਨਹੀਂ ਹੋਊ ਤਾਂ ਅੱਗੇ ਫਸਲ ਕਿੱਥੋਂ ਹੋਊਗੀ? ਜੇ ਪਨੀਰ ਵੀ ਸਾਡੀ ਨਸ਼ਿਆਂ ਵੱਲ ਚਲੀ ਗਈ, ਸਾਂਭਣਾ ਕਿਹਨੇ? ਪਹਿਲਾਂ ਮਾਂ ਪਿਓ ਦਾ ਫਰਜ਼ ਬਣਦਾ ਬੱਚਿਆਂ ਨੂੰ ਸਾਂਭਣਾ। ਦੂਜੀ ਗੱਲ ਫਿਰ ਸਮਾਜ ਆ ਜਾਂਦਾ, ਸਾਨੂੰ ਪਤਾ ਹੋਣਾ ਸਾਡਾ ਬੱਚਾ ਕਿੱਥੇ ਜਾਂਦਾ, ਕੀ ਕਰਦਾ, ਕੀ ਨਹੀਂ ਕਰਦਾ। ਹੁਣ ਅਸੀਂ ਗੁਰਦੁਆਰਾ ਸਾਹਿਬ ਭੇਜਦੇ ਹਾਂ, ਭਾਈ ਗ੍ਰੰਥ ਸਿੰਘ ਕੋਲ ਭੇਜਦਾ, ਸਾਨੂੰ ਪਤਾ ਕਿਤੇ ਗੁਰ ਵਿੱਦਿਆ ਲੈ ਰਿਹਾ ਅਤੇ ਅਸੀਂ ਪਿੱਛੇ ਘਰ ਪੁੱਛਦੇ ਵੀ ਕੀ ਪੜ੍ਹ ਕੇ ਅੱਜ, ਕੀ ਸਿੱਖਿਆ, ਕੀ ਸਿਖਾਇਆ ਤੁਹਾਨੂੰ। ਇਸ ਮਾਪਿਆਂ ਦੇ ਫਰਜ਼ ਬਣਦਾ ਕਿ ਉਹਦੇ ਬੱਚਿਆਂ ਨੂੰ ਪੁੱਛਣ ਤੁਸੀਂ ਕੀ ਕਰਕੇ ਆ, ਸਕੂਲ 'ਚ ਵੀ ਕੀ ਕਰਦੇ ਹੋ ਅਤੇ ਗੁਰਦੁਆਰਾ ਸਾਹਿਬ ਵੀ ਅੱਜ ਕੀ ਉੱਥੇ ਸਿੱਖਿਆ। ਅਤੇ ਬਾਕੀ ਮੇਰੇ ਖਿਆਲ ਵਿੱਚ ਜੇ ਮੈਂ ਆਪਦੇ ਘਰ ਦੀ ਗੱਲ ਆ, ਸਾਡੇ ਤਾਂ ਸਾਰੇ ਪਰਿਵਾਰ ਮਤਲਬ ਗੁਰਮਤਿ ਦੇ ਨਾਲ ਜੁੜਿਆ ਹੈ।
ਬਿਲਕੁਲ। ਬਾਕੀ ਬਹੁਤ ਪਿੰਡਾਂ 'ਚ ਆਪਾਂ ਦੇਖਦੇ ਹਾਂ ਨਸ਼ਾ ਵੀ ਬਹੁਤ, ਵੀਡੀਓਜ਼ ਦੇਖਦੇ ਹਾਂ ਕਿ ਕਾਫੀ ਨਸ਼ਾ। ਤੁਹਾਡਾ ਪਿੰਡ ਕਿਵੇਂ ਆ, ਬਚਿਆ ਹੋਇਆ ਜੀ ਨਸ਼ੇ ਤੋਂ?
ਨਹੀਂ, ਸਾਡਾ ਪਿੰਡ ਪਹਿਲਾਂ ਕਾਫੀ ਹੋ ਗਿਆ ਸੀਗਾ, ਪਰੰਤੂ ਹੁਣ ਘਟ ਰਿਹਾ ਹੈ। ਆ ਜਿਹੜੀ ਇੱਕ ਉਪਰਾਲਾ ਹੈ, ਇਹਦੇ ਨਾਲ ਟੋਟਲੀ ਸਾਡੀ ਸਫਾਈ ਹੋ ਰਹੀ ਹੈ। ਹਾਂ, ਇਹ ਬਾਕੀ ਜਿਹੜੇ ਬੱਚੇ ਨੇ, ਜੇ ਕਿਸੇ ਦੇ ਘਰ 'ਚ ਕੋਈ ਹੋਊਗਾ ਵੀ ਤਾਂ ਬੱਚੇ ਟੋਕਣਗੇ। ਮੈਨੂੰ ਇੱਕ ਵਿਅਕਤੀ ਮਿਲਿਆ, ਮੇਰੇ ਪਿੰਡ ਦਾ ਲੜਕਾ, ਉਹ ਕੇਸਾਂ ਤੋਂ ਮੁੜ ਰਿਹਾ, ਮੇਰਾ ਲੜਕਾ ਕਲਾਸ ਫੈਲੋ ਸੀ, ਉਹ ਲੁਧਿਆਣੇ ਰਹਿੰਦੇ ਨੇ। ਉਹ ਮੈਨੂੰ ਹੁਣ ਮਿਲਿਆ, ਉਹ ਕੀਤਾ ਉਹਦੇ ਦਾੜ੍ਹੀ ਰੱਖੇ, ਮੈਂ ਪਛਾਣ ਲਿਆ। ਇੱਥੇ ਹੀ ਗੁਰਦੁਆਰਾ ਸਾਹਿਬ ਦੀ ਗੱਲ ਹੈ। ਉਹ ਮੈਂ ਕਿਹਾ ਤੂੰ ਕਿਵੇਂ ਬਣ ਗਿਆ, ਇੱਧਰ ਆ ਗਿਆ? ਉਹ ਕਹਿੰਦਾ ਗੱਲ ਇਹ ਹੈ ਜੀ, ਕਹਿੰਦਾ ਉਹਦੀ ਮਾਂ ਆ ਗਈ, ਉਹ ਕਹਿੰਦੀ ਭਾਈ ਮੇਰੀ ਪੋਤੀ ਕਹਿੰਦੀ ਉਹਦੀ ਲੜਕੇ ਦੀ ਬੱਚੀ ਵੀ ਪਾਪਾ ਆਪਾਂ ਗੁਰੂ ਸਾਹਿਬ ਦੇ ਬੱਚੇ ਆ, ਤੂੰ ਇਸ ਤਰ੍ਹਾਂ ਜੱਚਦਾ ਨਹੀਂ ਹੈਗਾ। ਉਹਨੇ ਕਹਿੰਦਾ ਮੇਰੇ ਦਾੜ੍ਹੀ ਕੇਸ ਰਖਾਤੇ। ਇਹ ਬੱਚੇ ਵੀ ਸਿੱਖਿਆ ਦਿੰਦੇ ਨੇ ਮਾਪਿਆਂ ਨੂੰ। ਇਹ ਨਹੀਂ ਹੈ ਬੱਚੇ ਜੇ ਇਹ ਇਹਨੂੰ ਵੀ ਪਤਾ ਨਹੀਂ, ਪਤਾ ਸਭ ਕੁਝ ਹੈ, ਇਹਨਾਂ ਦੀ ਕਹੀ ਗੱਲ ਤੋਂ ਅੰਦਰ ਤੱਕ ਪਹੁੰਚ ਜਾਂਦੀ ਹੈ।
ਠੀਕ ਹੈ, ਕਿਉਂਕਿ ਅੱਜ ਬੱਚਿਆਂ ਦੇ ਪਰਿਵਾਰ ਨੂੰ, ਉਹਨਾਂ ਦੀਆਂ ਮਾਤਾਵਾਂ ਨੇ ਜਾਂ ਉਹਨਾਂ ਦੇ ਪਿਤਾ ਜੀ ਨੇ, ਉਹਨਾਂ ਨੂੰ ਵੀ ਤੁਸੀਂ ਸਨਮਾਨਿਤ ਬੱਚਿਆਂ ਦੇ ਨਾਲ ਕੀਤਾ ਤਾਂ ਕਿ ਉਹਨਾਂ ਨੂੰ ਵੀ ਹੌਸਲਾ ਅਫਜ਼ਾਈ ਹੋਵੇ ਆਪਣੀ।
ਬਿਲਕੁਲ, ਮਾਪਿਆਂ ਦਾ ਜ਼ਰੂਰੀ ਹੈ। ਅਸਲ ਜੇ ਦੇਖਿਆ ਜਾਵੇ ਬੱਚਿਆਂ ਨੂੰ ਬਣਾਉਣ ਦੇ ਵਿੱਚ ਪਹਿਲਾ ਹੱਥ ਮਾਂ ਦਾ ਹੁੰਦਾ, ਪਿਓ ਦਾ ਪਿਓ ਤਾਂ ਕਮਾਊ ਕਮਾਉਣ ਵਾਲਾ ਹੁੰਦਾ, ਉਹ ਤਾਂ ਲਿਆ ਕੇ ਘਰੇ ਸੁੱਟਦਾ ਹੁੰਦਾ, ਅਤੇ ਮਾਂ ਹੀ ਹੈ ਜਿਹੜੀ ਬੱਚਿਆਂ ਨੂੰ ਇੱਕ ਫਾਰਮੇਸ਼ਨ ਦਿੰਦੀ ਹੈ, ਅੱਛੇ ਵਿਚਾਰ ਦਿੰਦੀ ਹੈ। ਅੱਗੇ ਸਾਡੇ ਦਾਦੀਆਂ ਬਾਤਾਂ ਰਹਿੰਦੇ, ਅੱਗੇ ਕਵੀਸ਼ਰ ਪਿੰਡਾਂ ਲੱਗਦੇ ਹੁੰਦੇ, ਉਹਨਾਂ ਤੋਂ ਇਤਿਹਾਸ ਸਿੱਖਦੇ ਹੁੰਦੇ। ਫਿਰ ਕਿਤਾਬਾਂ ਆ ਗਈਆਂ। ਹੁਣ ਸਾਡੇ ਭਾਈ ਸਾਹਿਬ ਭਾਈ ਗੁਰਜੰਟ ਸਿੰਘ ਜੀ, ਉਹਨਾਂ ਨੇ ਇੱਥੇ ਕਿਤਾਬਾਂ ਦਾ ਕਿਤਾਬ ਭੰਡਾਰ ਮੰਗਵਾ ਕੇ ਰੱਖਿਆ ਵੀ ਤਾਂ ਕਿ ਤੁਸੀਂ ਪੜ੍ਹੀਏ, ਪੜ੍ਹ ਕੇ ਉਸ 'ਤੇ ਧਾਰਨੀ ਬਣੀਏ।
ਬਿਲਕੁਲ ਜੀ, ਗੁਰਦੁਆਰਾ ਬਾਬਾ ਬੁੱਢਾ ਸਾਹਿਬ ਪਿੰਡ ਚੌਂਦਾ, ਜਿੱਥੇ ਐਵੇਂ ਦੇ ਉਪਰਾਲੇ ਗੁਰਦੁਆਰਾ ਸਾਹਿਬ ਦੀ ਕਮੇਟੀ ਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦੇ ਤਾਲਮੇਲ ਨਾਲ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਨੇ ਕਿ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਦੀਆਂ ਮਾਤਾਵਾਂ, ਉਹਨਾਂ ਦੇ ਫਾਦਰ ਇੱਥੇ ਮੌਜੂਦ ਨੇ। ਸੋ ਹਾਂਜੀ ਭੈਣ, ਕੀ ਨਾਮ ਹੈ ਜੀ?
ਐਡਵੋਕੇਟ ਇਕਬਾਲਜੀਤ ਕੌਰ।
ਅੱਛਾ ਜੀ, ਸਨਮਾਨਿਤ ਕੀਤਾ, ਬੱਚਿਆਂ ਲਈ ਉਪਰਾਲੇ ਕੀਤੇ ਜਾਂਦੇ ਨੇ, ਕਿਵੇਂ ਦੇਖਦੇ ਹੋ ਸਾਰੇ ਉਪਰਾਲੇ?
ਬਹੁਤ ਵਧੀਆ ਗੱਲ ਹੈ ਜੀ। ਬੱਚਿਆਂ ਦੀ ਜਿਹੜੀ ਅੱਗੇ ਵਾਲੀ ਜ਼ਿੰਦਗੀ ਆ ਬਹੁਤ ਜ਼ਿਆਦਾ ਸੁਨਹਿਰੀ ਹੋ ਜਾਣੀ ਹੈਗੀ ਇਹ ਚੀਜ਼ ਨਾਲ, ਹੈ ਨਾ। ਨਸ਼ਿਆਂ ਤੋਂ ਬਚਣਗੇ, ਸਭ ਤੋਂ ਵੱਡੀ ਗੱਲ ਤਾਂ ਇਹੀ ਆ। ਅਤੇ ਬਾਕੀ ਮਾਂ ਬਾਪ ਦਾ ਹੁੰਗਾਰਾ ਜ਼ਰੂਰੀ ਹੁੰਦਾ ਆ, ਹੈ ਨਾ। ਅਤੇ ਇਕੱਲਾ ਜ਼ਰੂਰੀ ਨਹੀਂ ਹੁੰਦਾ ਵੀ ਇੱਕ ਮਾਂ ਹੈ ਆਪਣੇ ਬੱਚੇ ਨੂੰ ਸੰਵਾਰਦੀ ਆ, ਬਾਪ ਦਾ ਵੀ ਫਰਜ਼ ਉਨਾ ਹੀ ਹੁੰਦਾ ਆ ਜਿੰਨਾ ਮਾਂ ਦਾ ਹੁੰਦਾ। ਕਿਉਂ ਬੱਚਾ ਇਕੱਲੀ ਮਾਂ ਦਾ ਨਹੀਂ ਹੁੰਦਾ ਹੈਗਾ, ਹੈ ਨਾ। ਸਭ ਤੋਂ ਪਹਿਲੀ ਗੱਲ ਇਹੀ ਆ, ਜੇ ਮਾਂ ਬਾਪ ਚੰਗੇ ਨੇ, ਬੱਚਿਆਂ ਨੇ ਆਪਣੇ ਆਪ ਚੰਗੇ ਬਣਨਾ ਆ।
ਬਾਕੀ ਤੁਹਾਨੂੰ ਕੀ ਲੱਗਦਾ, ਬੱਚਿਆਂ ਦਾ ਮਨੋਬਲ ਵੀ ਉੱਪਰ ਜਾਂਦਾ ਜਦੋਂ ਸਨਮਾਨ ਕੀਤਾ ਜਾਂਦਾ ਉਹਨਾਂ ਨੂੰ ਮੋਮੈਂਟੋ, ਕਿ ਅਸੀਂ ਅਗਲੀ ਵਾਰੀ ਵੱਡਾ ਮੋਮੈਂਟੋ ਲਵਾਂਗੇ?
ਨਹੀਂ, ਬਿਲਕੁਲ ਸਰ, ਐਪਰੀਸੀਏਸ਼ਨ ਜ਼ਰੂਰੀ ਆ। ਬੱਚਾ ਕੋਈ ਵੀ ਕੰਮ ਕਰਦਾ, ਉਹਦੇ ਲਈ ਉਹਨੂੰ ਐਪਰੀਸ਼ੀਏਟ ਕਰੋ।
ਠੀਕ ਹੈ, ਤੁਹਾਡਾ ਵੀ ਬੱਚਾ ਆਉਂਦਾ ਹੋਣਾ ਇੱਥੇ?
ਮੇਰਾ ਬੱਚਾ ਹਜੇ ਜੀ ਤਿੰਨ ਸਾਲ ਦਾ ਹੈ, ਬਟ ਮੈਂ ਲਾਉਂਗੀ, ਜ਼ਰੂਰ ਭੇਜਿਆ ਕਰੂੰਗੀ। ਮੇਰਾ ਬੱਚਾ ਆਉਂਦਾ ਆ, ਮੇਰੇ ਭਤੀਜੇ ਗੁਰਮੁਖ ਦੇ ਨਾਲ ਆਉਂਦਾ ਆ, ਆਉਂਦਾ ਆ ਇੱਥੇ ਡੇਲੀ ਆਉਂਦਾ, ਡੇਲੀ ਮੱਥਾ ਟੇਕਣ ਜਾਂਦਾ ਆ। ਅੱਛਾ ਹਾਂ, ਇੱਕ ਗੱਲ ਇਹ ਵੀ ਆ, ਮੇਰੇ ਬੱਚੇ ਨੇ ਪਾਠ ਕਰਨਾ ਜ਼ਰੂਰ ਸਿੱਖਿਆ ਇੱਥੋਂ। ਹਾਂਜੀ, ਛੋਟਾ ਆ ਤਿੰਨ ਸਾਲ ਦਾ, ਉਹ ਕਰਦਾ ਆ।
ਜਾਣੀ ਕਿ ਰੂਟੀਨ ਬਣ ਜੂ, ਹੁਣ ਤੋਂ ਹੀ ਸ਼ੁਰੂ ਹੋ ਜੂ ਜੀ।
ਬਿਲਕੁਲ ਬਿਲਕੁਲ, ਆਨੰਦ ਸਾਹਿਬ ਦਾ ਪਾਠ ਉਹ ਕਰ ਲੈਂਦਾ ਆ। ਹਾਂਜੀ।
ਬਿਲਕੁਲ ਜੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਮਨਪ੍ਰੀਤ ਕੌਰ।
ਅੱਛਾ, ਤੁਹਾਡਾ ਬੱਚਾ ਆਉਂਦਾ ਜਾਂ ਕਿਵੇਂ ਇੱਥੇ ਸਨਮਾਨ ਮਿਲਿਆ ਤੁਹਾਨੂੰ?
ਹਾਂਜੀ, ਮੇਰਾ ਬੇਟਾ ਆਉਂਦਾ ਗੁਰਮੁਖ ਸਿੰਘ, ਤੇ ਮੈਂ ਸਹਿਜ ਪਾਠ ਕਰ ਰਹੀ ਹਾਂ, ਮੈਨੂੰ ਵੀ ਸਨਮਾਨ ਕੀਤਾ ਗਿਆ ਤੇ ਬਾਬਾ ਜੀ ਦਾ ਬਹੁਤ ਧੰਨਵਾਦ ਹੈ ਜਿਹੜਾ ਐਡਾ ਵੱਡਾ ਉਪਰਾਲਾ ਕਰਦੇ ਨੇ, ਹਨਾ, ਤੇ ਬਾਕੀ ਬੱਚੇ ਨੇ ਉਹਨਾਂ ਨੂੰ ਸਿ- ਗੁਰਸਿੱਖੀ ਵੱਲ ਜੋੜਦੇ ਨੇ।
ਬੇਟਾ ਫਿਰ ਕਿਹੜੀ ਕਿਹੜੀ ਸੰਥਿਆ, ਕਿਹੜਾ ਕਿਹੜਾ ਪਾਠ ਕਰ ਲੈਂਦਾ, ਕਿੰਨਾ ਕੁ ਸਮਾਂ ਗੁਰਬਾਣੀ ਨੂੰ ਦਿੰਦਾ ਜੀ?
ਤੇ ਮੇਰਾ ਬੇਟਾ ਜਿਸ ਤਰ੍ਹਾਂ ਪੰਜ ਬਾਣੀਆਂ ਹੋ ਗਈਆਂ, ਰਹਿਰਾਸ ਸਾਹਿਬ ਹੋ ਗਈ, ਕੀਰਤਨ ਸੋਹਲਾ ਹੋ ਗਿਆ, ਤੇ ਉਹਨੂੰ ਜ਼ੁਬਾਨੀ ਯਾਦ ਨੇ। ਹਾਂਜੀ ਹਾਂ, ਤੇ ਮੈਂ ਵੀ ਛੋਟੀ ਹੁੰਦੀ ਸੀ ਜਦੋਂ ਮਤਲਬ ਕਿ ਮੈਂ ਸੰਥਿਆ ਲਈ ਹੋਈ ਸੀ, ਤੇ ਮੈਰਿਜ ਤੋਂ ਪਹਿਲਾਂ ਵੀ ਮੈਂ ਜਿੱਦਾਂ ਸਹਿਜ ਪਾਠ ਕਰਦੀ ਸੀਗੀ, ਤੇ ਇੱਥੇ ਆ ਕੇ ਮੈਨੂੰ ਉਸ ਤਰ੍ਹਾਂ ਦੀ ਫਿਰ ਫੈਮਿਲੀ ਮਿਲੀ ਆ, ਤੇ ਹੁਣ ਵੀ ਮੈਂ ਸਹਿਜ ਪਾਠ ਕਰ ਰਹੀ ਹਾਂ।
ਬਿਲਕੁਲ, ਬਾਕੀ ਦੇਖਦੇ ਹਾਂ, ਪਹਿਲਾਂ ਵੀ ਸਵਾਲ ਕੀਤਾ ਸੀ ਕਿ ਬੱਚਿਆਂ ਨੂੰ ਟਾਈਮਿੰਗ ਦੀ ਬਹੁਤ ਪ੍ਰੋਬਲਮ ਆ, ਪ੍ਰਾਈਵੇਟ ਸਕੂਲਾਂ 'ਚ ਜਾਂਦੇ ਨੇ, ਲੇਟ ਆਉਂਦੇ ਨੇ, ਟਾਈਮ ਨਹੀਂ ਮਿਲਦਾ, ਉਹਨੂੰ ਕਿਵੇਂ ਐਡਜਸਟ ਕਰਦੇ ਹੋ?
ਨਹੀਂ ਦੇਖੋ, ਮੈਂ ਵੀ ਨੌਕਰੀ ਕਰਦੀ ਹਾਂ, ਬਟ ਮੈਂ ਵੀ ਆਪਣਾ ਟਾਈਮ ਜਿਸ ਤਰ੍ਹਾਂ ਕੱਢਦੀ ਹਾਂ, ਮੋਬਾਈਲ 'ਤੇ ਨਹੀਂ ਟਾਈਮ ਦਿੰਦੀ ਹੈਗੀ। ਤੇ ਇਹ ਹੁੰਦਾ ਵੀ ਜਿੰਨਾ ਮੋਬਾਈਲ ਤੋਂ ਦੂਰ ਰਹੀਏ ਠੀਕ ਹੈ, ਹੁਣ ਜਿੰਨਾ ਕੁ ਵੀ ਟਾਈਮ ਹੁੰਦਾ ਆਪਣਾ ਪਾਠ ਕਰੀਦਾ, ਤੇ ਉਸੇ ਤਰ੍ਹਾਂ ਆਪਣੇ ਬੇਟੇ ਨੂੰ ਲਗਾਇਆ ਹੋਇਆ ਨਾਲ, ਤੇ ਉਸੇ ਤਰ੍ਹਾਂ ਉਹ ਵੀ ਜਿੰਨਾ ਟਾਈਮ ਹੁੰਦਾ ਗੁਰਮੁਖ ਗੁਰਦੁਆਰਾ ਸਾਹਿਬ ਆਉਂਦਾ, ਇੱਕ ਘੰਟਾ ਦੋ ਘੰਟੇ ਬਾਬਾ ਜੀ ਦੇ ਟੱਚ 'ਚ ਰਹਿੰਦਾ ਹੈ, ਤੇ ਬਹੁਤ ਵਧੀਆ ਲੱਗਦਾ।
ਯਾਨੀ ਕਿ ਹਰ ਪਿੰਡ ਪਿੰਡ ਜੇ ਐਵੇਂ ਹੋਵੇ ਤਾਂ ਜਿਹੜੀ ਨਵੀਂ ਪਨੀਰੀ ਆ, ਨਵੇਂ ਬੱਚੇ ਨੂੰ ਇਤਿਹਾਸ ਤੋਂ ਜਾਣੂ ਹੋਣ ਤੋਂ ਗੁਰਬਾਣੀ ਵੱਲ ਜਾਣ ਜੀ।
ਹਾਂਜੀ ਹਾਂ, ਬਿਲਕੁਲ, ਜੇ ਜਾਣੂ ਕਰਵਾਇਆ ਜਾਵੇ ਬੱਚੇ ਜ਼ਰੂਰ ਜੁੜਨਗੇ ਗੁਰਬਾਣੀ ਵੱਲ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਬੱਚੇ ਜ਼ਿਆਦਾਤਰ ਮੋਬਾਈਲਸ 'ਤੇ ਲੱਗੇ ਰਹਿੰਦੇ ਆ, ਗੇਮਸ ਵੱਲ ਲੱਗੇ ਰਹਿੰਦੇ ਆ, ਹੈ ਨਾ। ਜੇ ਉਹਨਾਂ ਨੂੰ ਆਪਾਂ ਜਾਣੂ ਕਰਵਾਵਾਂਗੇ, ਉਹੀ ਪੇਰੈਂਟਸ 'ਤੇ ਆ ਗਈ, ਮਾਂ ਬਾਪ 'ਤੇ ਆ ਗਈ ਗੱਲ ਸਭ ਤੋਂ ਪਹਿਲਾਂ ਤਾਂ। ਤੇ ਬਾਕੀ ਸਾਨੂੰ ਬਾਬਾ ਜੀ ਵਧੀਆ ਕਰਵਾ ਰਹੇ ਨੇ।
ਬਿਲਕੁਲ, ਯਾਨੀ ਕਿ ਟਾਈਮ ਹੀ ਆ ਵੀ ਮੋਬਾਈਲਾਂ ਤੇ ਉਹ ਟਾਈਮ ਨਾ ਲਾਓ, ਨਾ ਗੁਰਦੁਆਰਾ ਸਾਹਿਬ 'ਚ ਸਿੱਖਣ ਤੇ ਲਾਓ।
ਹਾਂਜੀ ਹਾਂਜੀ ਹਾਂ, ਬਿਲਕੁਲ, ਹਾਂਜੀ ਹਾਂ, ਇਹੀ ਹੈ ਵੀ ਗੁਰਦੁਆਰਾ ਸਾਹਿਬ ਅਗਰ ਮਾਂ ਬਾਪ ਆਉਣਗੇ ਤਾਂ ਹੀ ਬੱਚੇ ਆਉਣਗੇ ਨਾ ਅੱਗੇ, ਮਾਂ ਬਾਪ 'ਤੇ ਵੀ ਡਿਪੈਂਡ ਹੈ। ਜੇ ਬੱਚੇ ਆਉਣਗੇ ਤਾਂ ਉਹ ਸਿੱਖਣਗੇ, ਗੁਰਸਿੱਖੀ ਵੱਲ ਜੁੜਨਗੇ। ਜਿੱਦਾਂ ਹੁਣ ਸਾਹਿਬਜ਼ਾਦੇ ਸੀਗੇ, ਉਹਨਾਂ ਬਾਰੇ ਪਤਾ ਚੱਲਦਾ ਬੱਚਿਆਂ ਨੂੰ, ਹੈ ਨਾ, ਗੁਰੂ ਗੋਬਿੰਦ ਸਿੰਘ ਜੀ ਬਾਰੇ, ਦਸਾਂ ਗੁਰੂਆਂ ਦੇ ਬਾਰੇ ਤੇ ਪਤਾ ਚੱਲਦਾ ਅਗਰ ਅਸੀਂ ਦੱਸਦੇ ਹਾਂ। ਹਾਂਜੀ ਹਾਂ।
ਬਿਲਕੁਲ ਜੀ। ਸੋ ਬੱਚਿਆਂ ਦੇ ਮਾਤਾ ਪਿਤਾ ਨੇ ਉਹ ਵੀ ਖੁਸ਼ ਨੇ ਕਿ ਠੀਕ ਆ, ਸਾਡੇ ਬੱਚੇ ਮੋਬਾਈਲਾਂ ਤੋਂ ਬਚੇ ਰਹਿੰਦੇ ਨੇ, ਕਿਉਂਕਿ ਮੋਬਾਈਲ ਤੇ ਟਾਈਮ ਦੇਣ ਦੀ ਬਜਾਏ ਉਹ ਗੁਰਬਾਣੀ ਸਿੱਖਦੇ ਨੇ। ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਫਤਿਹ। ਹਾਂਜੀ, ਕੀ ਹੁਕਮ?
ਕੀ ਨਾਮ ਆ ਜੀ ਆਪਣਾ?
ਹਾਂ, ਬਹੁਤ ਵਧੀਆ ਹੋ ਪਿਆ ਸਮਾਗਮ ਹੋ ਗਿਆ ਜੀ ਸਾਡਾ।
ਠੀਕ ਹੈ ਜੀ,
ਵਧੀਆ ਗੁਰਬਾਣੀ ਬੱਚੇ ਪੜ੍ਹਦੇ ਨੇ, ਸਾਡੀ ਸਿੱਖੀ 'ਚ ਵਾਧਾ ਹੋ ਗਿਆ, ਗੁਰਦੁਆਰਾ ਸਾਹਿਬ ਦੀ ਸੇਵਾ 'ਚ ਵਾਧਾ ਹੋ ਗਿਆ ਤੇ ਗੁਰਦੁਆਰਾ ਸਾਹਿਬ ਦੀ ਚੜ੍ਹਦੀ ਕਲਾ ਹੋ ਗਈ।
ਠੀਕ ਹੈ ਜੀ, ਜੀ ਠੀਕ ਹੈ। ਬਿਲਕੁਲ, ਸੰਗਤ ਕਹਿੰਦੀ ਹੈ ਕਿ ਤੁਹਾਡਾ ਵੀ ਸਹਿਯੋਗ ਬਹੁਤ ਆ ਇਹ ਪ੍ਰੋਗਰਾਮ ਕਰਵਾਉਣ।
ਹਾਂ, ਸਹਿਯੋਗ ਤਾਂ ਚਲੋ ਹੁਣ ਨਾਲ ਹੁੰਦੀ ਹੈ, ਸਹਿਯੋਗ ਤਾਂ ਕਰਨਾ ਹੀ ਪੈਂਦਾ, ਕਰਨਾ ਹੱਕ ਆ ਸਾਡਾ, ਇਹ ਜ਼ਿੰਮੇਵਾਰੀ ਹੈ ਸਾਡੀ ਤੇ ਅਸੀਂ ਇਸ ਗੱਲ ਦੇ ਵਿੱਚ ਖੁਸ਼ ਹਾਂ ਬਹੁਤ ਜ਼ਿਆਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਹਾਂ,
ਇਹ ਗੁਰੂ ਘਰ ਵੀ ਇਹਨਾਂ ਦੀ ਬਦੌਲਤ ਬਣਿਆ ਹੋਇਆ ਹੈ।
ਅੱਛਾ ਜੀ,
ਹਾਂਜੀ, ਇਹਨਾਂ ਦੀ ਮੁੱਖ ਦੇਣ ਹੈ, ਇਹਨੇ ਬਦੌਲਤ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਹੁਣ ਤੁਹਾਡਾ ਮਨ ਫਿਰ ਕਿਵੇਂ ਜੀ ਕਰਦਾ ਕਿ ਬੱਚਿਆਂ ਨੂੰ ਬੱਚਿਆਂ ਨੂੰ ਵਧੀਆ ਬੱਚਿਆਂ ਨੂੰ ਗੁਰਬਾਣੀ ਵੱਲ?
ਬਹੁਤ ਠੀਕ ਆ, ਬਹੁਤ ਵਧੀਆ। ਹਾਂ, ਬਹੁਤ ਬਹੁਤ ਵਧੀਆ ਹੈ, ਬੱਚੇ ਪੜ੍ਹਦੇ ਨੇ ਤੇ ਸਿੱਖੀ ਦੇ ਲੜ ਲੱਗਣਗੇ, ਸਿੱਖੀ 'ਚ ਵਾਧਾ ਹੋਊਗਾ ਤੇ ਨਸ਼ਿਆਂ ਤੋਂ ਬਚੇ ਰਹਿਣਗੇ, ਗੁਰਬਾਣੀ ਪੜ੍ਹਨਗੇ, ਸਤਸੰਗਤ ਕਰਨਗੇ, ਕੀਰਤਨ ਕਰਦੇ ਨੇ ਬੱਚੇ ਸਾਰੇ ਰਲ ਕੇ ਆ, ਸਾਰੀ ਬਾਹਰ ਦਾ ਕੀਰਤਨ ਕਰਦੇ ਨੇ, ਉਹ ਵੀ ਕੀਰਤਨ ਕਰਦੇ ਨੇ, ਸਾਰਾ ਵਧੀਆ ਸਮਾਗਮ ਕਰਦੇ ਨੇ, ਬਹੁਤ ਵਧੀਆ। ਤਾਂ।
ਹਾਂ।
ਹਾਂਜੀ ਬੇਟਾ, ਕੀ ਨਾਮ ਆ?
ਅਮਨਜੋਤ ਕੌਰ।
ਅੱਛਾ ਅਮਨਜੋਤ, ਕਾਹਦੀ ਸਿੱਖਿਆ ਗੁਰਬਾਣੀ, ਕਿਹੜਾ ਪਾਠ ਕਰਦੇ ਹੁੰਦੇ ਇੱਥੇ, ਕੀ ਸਿੱਖਦੇ ਹੋ?
ਜਪਜੀ ਸਾਹਿਬ ਜੀ।
ਅੱਛਾ, ਜਪਜੀ ਸਾਹਿਬ ਸਿੱਖ ਲਿਆ ਪੂਰਾ?
ਜੀ ਅੱਧਾ ਰਹਿ ਗਿਆ।
ਠੀਕ ਹੈ। ਹਰ ਰੋਜ਼ ਆਉਂਦੇ ਹੋ ਫਿਰ ਸੰਥਿਆ ਲੈਣ?
ਹਾਂਜੀ।
ਠੀਕ ਹੈ। ਸਾਰੇ ਪਾਠ ਸਿੱਖੋਗੇ? ਹੈਗੀ ਆ ਮਨ ਚ ਗੱਲ ਇਹ?
ਹਾਂਜੀ।
ਅੱਛਾ, ਇਤਿਹਾਸ ਬਾਰੇ ਵੀ ਪੁੱਛਦੇ ਹੋਵੋਗੇ ਬਾਬਾ ਜੀ ਤੋਂ?
ਹਾਂਜੀ।
ਠੀਕ ਹੈ। ਛੋਟੇ ਸਾਹਿਬਜ਼ਾਦੇ, ਛੋਟੇ ਬੱਚਿਆਂ ਦਾ ਇਤਿਹਾਸ ਤੋਂ ਵੀ ਜਾਣੂ ਕਰਵਾਇਆ ਹੋਣਾ ਹਨਾ?
ਹਾਂਜੀ।
ਠੀਕ ਹੈ, ਬਿਲਕੁਲ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿਉਂਕਿ ਬੱਚੇ ਨੇ ਜਿਹੜੇ ਛੋਟੇ ਵੱਡੇ ਸਾਰਿਆਂ ਨੂੰ ਸਨਮਾਨਿਤ ਕੀਤਾ ਹੋਇਆ ਸਾਡੇ ਨਾਲ ਮੌਜੂਦ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਨਮਾਨ ਤੁਹਾਨੂੰ ਵੀ ਮਿਲਿਆ, ਆਪਦੇ ਵੱਲੋਂ ਮਿਲਿਆ ਜਾਂ ਆਪਣੇ ਬੱਚਾ ਇੱਥੇ ਆਉਂਦਾ?
ਨਹੀਂ, ਮੈਨੂੰ ਆਪਣੇ ਵੱਲੋਂ ਮਿਲਿਆ ਤੇ ਮੈਂ ਸਹਿਜ ਪਾਠ ਕੀਤਾ ਸੀਗਾ।
ਠੀਕ ਹੈ ਜੀ, ਜੀ ਠੀਕ ਹੈ।
ਹਾਂਜੀ, ਉਹਦੇ ਵੱਲੋਂ ਮਿਲਿਆ। ਹਾਂਜੀ।
ਬਾਕੀ ਕਿਵੇਂ ਲੱਗਦਾ ਉਪਰਾਲਾ, ਜਿਵੇਂ ਤੁਹਾਡਾ ਵੀ ਮਨੋਬਲ ਐਂ ਜੇ ਹੋਊਗਾ ਵੀ ਆਪਾਂ ਗੁਰਬਾਣੀ ਨਾਲ ਜੁੜੀਏ, ਸਨਮਾਨ ਵੀ ਮਿਲਦਾ ਜੀ?
ਹਾਂਜੀ, ਮੈਂ ਵੈਸੇ ਸ਼ੁਰੂ ਤੋਂ ਹੀ, ਮਤਲਬ ਛੋਟੀ ਹੁੰਦੀ ਤੋਂ ਹੀ, ਸੈਵਨਥ ਕਲਾਸ ਤੋਂ ਮੇਰਾ ਅੰਮ੍ਰਿਤ ਛਕਿਆ ਹੋਇਆ ਸੀ ਤੇ ਮੇਰੇ ਦਾਦਾ ਜੀ ਵੱਲੋਂ ਮੈਨੂੰ ਬਹੁਤ ਪ੍ਰੇਰਿਤ ਕੀਤਾ ਗਿਆ ਤੇ ਮੈਂ ਬਹੁਤ ਵਧੀਆ ਜਾਣੀ ਸ਼ੁਰੂ ਤੋਂ ਹੀ ਚਾਹੁੰਦੀ ਹਾਂ ਮੈਂ ਹਰ ਜਿਵੇਂ ਜਪਜੀ ਸਾਹਿਬ, ਸੁਖਮਨੀ ਸਾਹਿਬ ਤੇ ਜਾਪ ਸਾਹਿਬ ਵਗੈਰਾ, ਪੰਜਾਂ ਬਾਣੀਆਂ ਦਾ ਰਹਿਰਾਸ ਸਾਹਿਬ, ਆਨੰਦ ਸਾਹਿਬ, ਸਾਰਾ ਪਾਠ ਤਕਰੀਬਨ ਕਰਦੀ ਹਾਂ ਹਰ ਰੋਜ਼।
ਠੀਕ ਹੈ।
ਹਾਂਜੀ।
ਵੈਸੇ ਅੱਜ ਕੱਲ੍ਹ ਪਿੰਡਾਂ 'ਚ ਆਪਾਂ ਦੇਖਦੇ ਹਾਂ ਬਹੁਤ ਘੱਟ ਗਿਆ ਜੀ, ਕਿਤੇ ਨਾ ਕਿਤੇ, ਚਾਹੇ ਉਹਨੂੰ ਆਪਾਂ ਮੰਨੀਏ ਵੀ ਛੋਟੇ ਪਰਿਵਾਰ ਹੋ ਗਏ, ਜਾਣ ਆਉਣ ਦਾ ਵੀ ਘੱਟ ਗਿਆ ਜਿਵੇਂ ਅੱਗੇ ਹੁੰਦਾ ਸੀ, ਪਰ ਇੱਥੇ ਦੇਖਿਆ ਕਿ ਇੱਥੇ ਜਿਹੜਾ ਉਪਰਾਲਾ ਇਹ ਬਹੁਤ ਵਧੀਆ ਉਪਰਾਲਾ।
ਹਾਂਜੀ, ਸ਼ੁਰੂ ਤੋਂ ਹੀ ਵੈਸੇ ਬਾਬਾ ਖੜਕ ਸਿੰਘ ਜੀ ਨੇ ਬਹੁਤ ਵਧੀਆ ਮਤਲਬ ਕੀਤਾ ਸੀ ਤੇ ਗੁਰਦੁਆਰਾ ਸਾਹਿਬ ਨੂੰ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧਾਇਆ ਤੇ ਹੁਣ ਜਿੱਦਾਂ ਦੇ ਬਾਬਾ ਗੁਰਜੰਟ ਸਿੰਘ ਜੀ ਆਏ ਨੇ ਤੇ ਬਹੁਤ ਵਧੀਆ, ਜਿਨ੍ਹਾਂ ਨੇ ਬੱਚਿਆਂ ਨੂੰ ਵੀ ਬਹੁਤ ਚੰਗੀ ਤਰ੍ਹਾਂ ਆਪਦੇ ਨਾਲ ਜੋੜਿਆ ਤੇ ਛੋਟੇ ਛੋਟੇ ਬੱਚਿਆਂ ਨੂੰ ਇੰਨੀ ਵਧੀਆ ਸਿੱਖਿਆ ਦਿੱਤੀ ਆ ਤੇ ਬਹੁਤ ਵਧੀਆ, ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਆ ਤੇ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਠੀਕ ਹੈ, ਬਿਲਕੁਲ ਜੀ।
ਹਾਂਜੀ।
ਸੋ ਜਿਹੜੀ ਸੰਗਤ ਆ ਉਹ ਆਲੇ ਦੁਆਲੇ ਪਿੰਡਾਂ ਚੋਂ ਵੀ ਆਈ ਹੋਈ ਆ, ਗੱਲਬਾਤ ਵੀ ਕਰਾਂਗੇ। ਵੀਰ ਜੀ ਹੋਰੀ ਮੌਜੂਦ ਨੇ। ਵੀਰ ਜੀ, ਕੀ ਨਾਮ ਆ ਜੀ?
ਨਿਰਮਲ ਸਿੰਘ ਜੀ ਝੋਲ।
ਅੱਛਾ ਨਿਰਮਲ ਸਿੰਘ ਜੀ, ਤੁਸੀਂ ਵੀ ਪਹੁੰਚੇ ਹੋ, ਕਿਵੇਂ ਲੱਗਦਾ ਉਪਰਾਲਾ? ਕਿਉਂਕਿ ਆਲੇ ਦੁਆਲੇ ਹੋਰ ਪਿੰਡਾਂ 'ਚ ਆਪਾਂ ਦੇਖਦੇ ਹਾਂ ਇਹ ਉਪਰਾਲੇ ਦੀ ਘਾਟ ਆ, ਕਿਵੇਂ ਲੱਗਦਾ ਵੀ ਇਹ ਤੋਂ ਸਿੱਖਣਾ ਇਹ ਪਿੰਡ ਤੋਂ, ਚੌਂਦੇ ਪਿੰਡ ਤੋਂ?
ਸਭ ਤੋਂ ਪਹਿਲਾਂ ਚੌਂਦੇ ਪਿੰਡ ਦੀ ਗੁਰਦੁਆਰਾ ਸਾਹਿਬ ਦੀ ਬਾਬਾ ਬੁੱਢਾ ਜੀ ਦੀ ਕਮੇਟੀ ਨੂੰ ਬਹੁਤ ਬਹੁਤ ਵਧਾਈ। ਬਾਬਾ ਗੁਰਜੰਟ ਸਿੰਘ ਜੀ ਨੇ ਜਿਹੜੇ ਉਪਰਾਲੇ ਕੀਤੇ ਨੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਦੇ, ਬਹੁਤ ਬਹੁਤ ਵਧੀਆ, ਕਿਉਂਕਿ ਸਾਨੂੰ ਸਭ ਦਾ ਫਰਜ਼ ਬਣਦਾ। ਆਉਣ ਵਾਲਾ ਸਮਾਂ ਮੂਹਰੇ ਬਹੁਤ ਭਿਆਨਕ ਆ, ਬੱਚੇ ਸਾਡੇ ਗੁਰਬਾਣੀ ਤੋਂ ਦੂਰ ਹੁੰਦੇ ਜਾਂਦੇ ਨੇ, ਨਸ਼ਾ ਵੱਧਦਾ ਤੁਰਿਆ ਜਾਂਦਾ ਵਾ, ਕਿਉਂਕਿ ਜੇ ਬੱਚੇ ਆ ਗੁਰਬਾਣੀ ਨਾਲ ਜੁੜਨਗੇ ਤਾਂ ਬਹੁਤ ਵਧੀਆ ਰਹੂਗਾ। ਸਮਾਂ ਸਾਨੂੰ ਪਤਾ ਹੀ ਹੈ ਵੀ ਕਿਹੋ ਜਿਹਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਿੱਖ ਸੰਗਤ ਪਹੁੰਚੀ ਹੋਈ ਆ, ਸਮਾਗਮ ਕਰਵਾਇਆ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ। ਉਹ ਸਮਾਗਮ ਤੇ ਇਹ ਵੱਡਾ ਉਪਰਾਲਾ ਕੀਤਾ ਗਿਆ, ਗੱਲਬਾਤ ਵੀ ਕਰਾਂਗੇ। ਹਾਂਜੀ ਬੇਟਾ, ਕੀ ਕੀ ਸਿੱਖ ਰਹੇ ਹੋ ਤੁਸੀਂ, ਕੀ ਗੁਰਬਾਣੀ ਦੇ ਇਤਿਹਾਸ ਬਾਰੇ ਜਾਣੂ?
ਬਾਬਾ ਜੀ ਸਾਨੂੰ ਗੁਰੂਆਂ ਦੇ ਨਾਮ ਬਹੁਤ ਕੁਝ ਸਿਖਾਉਂਦੇ ਨੇ।
ਠੀਕ ਹੈ, ਠੀਕ ਹੈ।
ਪਾਠ ਵੀ ਸਿਖਾਉਂਦੇ ਨੇ।
ਕਿਹੜੇ ਕਿਹੜੇ ਪਾਠ ਤੁਸੀਂ ਸਿੱਖ ਲਏ?
ਜਪਜੀ ਸਾਹਿਬ, ਆਨੰਦ ਸਾਹਿਬ, ਰਹਿਰਾਸ ਸਾਹਿਬ ਅਤੇ
ਠੀਕ ਹੈ, ਬਾਕੀ ਹੋਰ ਤੇ ਹਰ ਰੋਜ਼ ਆਉਂਦੇ ਹੋ ਫਿਰ ਤੁਸੀਂ ਬਾਬਾ ਜੀ ਲਵੇ, ਜਦੋਂ ਛੁੱਟੀ ਹੁੰਦੀ ਆ ਉਸ ਦਿਨ ਜ਼ਿਆਦਾ ਟਾਈਮ?
ਹਾਂਜੀ, ਬਾਬਾ ਜੀ ਕਲਾਸ ਲਾ ਲੈਂਦੇ ਹੁੰਦੇ ਆ ਜਦੋਂ ਛੁੱਟੀ ਹੁੰਦੀ ਆ।
ਠੀਕ ਹੈ। ਅੱਜ ਦੇ ਬੱਚੇ ਮੋਬਾਈਲ ਬਹੁਤ ਦੇਖਦੇ ਨੇ, ਮੋਬਾਈਲ ਤਾਂ ਨਹੀਂ ਦੇਖਦੇ ਜ਼ਿਆਦਾ ਤੁਸੀਂ?
ਘੱਟ ਦੇਖਦਾ।
ਅੱਛਾ, ਪਰ ਦੇਖਦੇ ਹੋ। ਠੀਕ ਹੈ। ਹਾਂਜੀ, ਕੀ ਨਾਮ ਹੈ?
ਕਮਲਪ੍ਰੀਤ ਕੌਰ।
ਅੱਛਾ ਕਮਲਪ੍ਰੀਤ, ਕੀ ਕੀ ਸਿੱਖਦੇ ਹੋ ਇੱਥੇ ਤੁਸੀਂ, ਕੀ ਕੀ ਸੰਥਿਆ?
ਸਾਰਾ ਕੁਛ, ਕੀਰਤਨ, ਗੁਰਬਾਣੀ, ਗੁਰਮਤਿ ਦੀਆਂ ਕਲਾਸਾਂ ਲਗਾਉਂਦੇ ਹਾਂ, ਹਿਸਟਰੀ ਬਾਰੇ ਹਿਸਟਰੀ ਲੈਂਦੇ ਹਾਂ ਗੁਰੂਆਂ ਬਾਰੇ, ਜਨਰਲ ਨੌਲੇਜ ਵੱਧਦੀ ਆ ਸਾਡੀ।
ਠੀਕ ਹੈ।
ਹਾਂਜੀ।
ਅੱਛਾ, ਹਰ ਰੋਜ਼ ਜਾਣੀ ਕਿ ਸਮਾਂ ਕੱਢਦੇ ਹੋ ਤੇ ਕਲਾਸਿਸ ਤੁਹਾਡੀਆਂ ਲੱਗਦੀਆਂ ਨੇ?
ਪਹਿਲਾਂ ਤਾਂ ਮੈਂ ਘੱਟ ਹੀ ਆਉਂਦੀ ਸੀ, ਪਰ ਹੁਣ ਮੇਰੀ ਰੂਟੀਨ ਬਣ ਗਈ ਜਦੋਂ ਦੀਆਂ ਕਲਾਸਾਂ ਲੱਗਣ ਲੱਗ ਗਈਆਂ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ, ਉਹਨਾਂ ਨੇ ਸਾਨੂੰ ਇੰਨਾ ਕੁਛ ਸਿਖਾਇਆ।
ਠੀਕ ਹੈ, ਠੀਕ ਹੈ। ਹਾਂਜੀ ਬੇਟਾ, ਕੀ ਨਾਮ?
ਹਰਜੋਤ ਕੌਰ।
ਅੱਛਾ ਹਰਜੋਤ, ਕਿੰਨੀ ਗੁਰਬਾਣੀ ਸਿੱਖ ਲਈ, ਕਿੰਨੇ ਪਾਠਾਂ ਦੀ ਸੰਥਿਆ ਹੋਊਗੀ ਤੁਹਾਡੀ?
ਆਲਮੋਸਟ ਸਾਰੀਆਂ ਬਾਣੀਆਂ ਹੋ ਗਈਆਂ।
ਠੀਕ ਹੈ, ਓਕੇ।
ਹਾਂਜੀ।
ਤੇ ਬਾਕੀ ਸਿੱਖ ਇਤਿਹਾਸ ਤੋਂ ਵੀ ਜਾਣੂ ਹੁੰਦੇ ਹੋ, ਲਗਾਤਾਰ ਜੁੜੇ ਹੋਏ ਹੋ ਤੁਸੀਂ?
ਹਾਂਜੀ, ਰੋਜ਼ ਇਹ ਕਲਾਸਿਸ ਲੱਗਦੀਆਂ ਹੁੰਦੀਆਂ ਨੇ, ਯਾਨੀ ਕਿ ਛੁੱਟੀ ਵਾਲੇ ਦਿਨ ਅਸੀਂ ਕਈ ਵਾਰ ਜਦੋਂ ਬਾਬਾ ਜੀ ਦਾ ਨਹੀਂ ਟਾਈਮ ਹੁੰਦਾ, ਅਸੀਂ ਕਾਲ ਕਰਕੇ ਪੁੱਛ ਲੈਂਦੇ ਹੁੰਦੇ ਹਾਂ ਜੋ ਵੀ ਸਾਡੇ ਡਾਊਟਸ ਹੁੰਦੇ ਨੇ, ਜਾਂ ਜਿਵੇਂ ਹੁਣ ਸਮਾਗਮ ਹੁੰਦੇ ਨੇ, ਉਵੇਂ ਪੁੱਛ ਲੈਂਦੇ ਹਾਂ ਬਾਬਾ ਜੀ ਤੋਂ।
ਠੀਕ ਹੈ। ਬਾਕੀ ਸਨਮਾਨ ਮੋਮੈਂਟੋ ਮਿਲਿਆ ਤੁਹਾਨੂੰ, ਇਹ ਮੋਮੈਂਟੋ ਕਿਸ ਕਾਰਗੁਜ਼ਾਰੀ ਤੇ, ਵੀ ਸ਼ੁੱਧ ਬਾਣੀ ਤੇ ਜਾਂ ਕਿਸ ਕਾਰਗੁਜ਼ਾਰੀ?
ਸ਼ੁੱਧ ਬਾਣੀ, ਕੀਰਤਨ ਅਤੇ ਜਿਹੜਾ ਪੇਪਰ ਹੋਇਆ ਸੀਗਾ।
ਠੀਕ ਹੈ।
ਹਾਂਜੀ।
ਅੱਛਾ, ਪੇਪਰ 'ਚ ਯਾਨੀ ਕਿ ਵਧੀਆ ਪਰਸੈਂਟੇਜ ਲੈ ਗਏ ਜਿਵੇਂ ਦੂਜੇ ਕਲਾਸ।
ਹਾਂਜੀ।
ਠੀਕ ਹੈ। ਹਾਂਜੀ, ਕੀ ਨਾਮ ਹੈ ਬੇਟਾ?
ਅਰਸ਼ਪ੍ਰੀਤ ਕੌਰ।
ਅੱਛਾ ਹਰਪ੍ਰੀਤ, ਕਿਹੜੀਆਂ ਕਿਹੜੀ ਬਾਣੀ ਦੀ ਪੂਰੀ ਸੰਥਿਆ ਹੋਊਗੀ ਤੁਹਾਡੀ?
ਨਿਤਨੇਮ ਹੋ ਗਿਆ ਸਾਰਾ, ਸਹਿਜ ਪਾਠ ਵਗੈਰਾ ਸਾਰੀ ਸੰਤਿਆ ਹੋ ਗਈ ਸਾਡੀ।
ਠੀਕ ਹੈ। ਕੀਰਤਨ ਵੀ ਕਰਦੇ ਹੋ?
ਹਾਂਜੀ।
ਠੀਕ ਹੈ। ਹਰ ਰੋਜ਼ ਗੁਰਦੁਆਰਾ ਸਾਹਿਬ?
ਹਾਂਜੀ।
ਅੱਛਾ, ਕਲਾਸ ਤੁਹਾਡੀ ਕਿਹੜੀ ਆ ਸਕੂਲ 'ਚ?
ਸੈਵਨਥ।
ਠੀਕ ਹੈ। ਅੱਛਾ, ਪੜ੍ਹਾਈ ਚੋਂ ਵੀ ਟਾਈਮ ਦਿੰਦੇ ਹੋ ਫਿਰ ਪੂਰੇ ਦਾ ਪੂਰਾ, ਸਕੂਲੋਂ ਆ ਕੇ ਆ ਕੇ ਜਾਂ ਛੁੱਟੀ ਵਾਲੇ ਦਿਨ ਸਮਾਂ?
ਹਾਂਜੀ, ਜਦੋਂ ਮੈਂ ਟਿਊਸ਼ਨ ਨਹੀਂ ਲੱਗੀ ਹੁੰਦੀ ਤਾਂ ਮੈਂ ਆ ਜਾਂਦੀ ਹਾਂ, ਜੇ ਲੱਗੀ ਵੀ ਹੁੰਦੀ ਤਾਂ ਮੈਂ ਛੁੱਟੀ ਵਾਲੇ ਦਿਨ ਆ ਜਾਂਦੀ ਹਾਂ।
ਠੀਕ ਹੈ। ਫਿਰ ਛੁੱਟੀ ਵਾਲੇ ਦਿਨ ਕਾਫੀ ਸਮਾਂ ਤੁਸੀਂ ਗੁਰਬਾਣੀ ਨੂੰ ਦਿੰਦੇ ਹੋ ਸਿੱਖ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਵੇਂ ਦੇਖਦੇ ਹੋ ਉਪਰਾਲਾ, ਅੱਜ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਕਿਵੇਂ ਲੱਗਦਾ ਪਿੰਡ ਚੌਂਦੇ ਦਾ ਉਪਰਾਲਾ ਇਹ?
ਬਹੁਤ ਵਧੀਆ ਲੱਗਦਾ ਜੀ, ਇਹ ਚੰਗਾ ਪਾਠੀ ਹੋਣ ਦਾ ਸਬੂਤ ਆ।
ਠੀਕ ਹੈ,
ਤੇ ਕੱਲ੍ਹ ਜਿੱਦਾਂ ਸਾਡੇ ਪਿੰਡ 'ਚ ਨਗਰ ਕੀਰਤਨ ਹੋਇਆ, ਸਾਰੇ ਬੱਚਿਆਂ ਨੇ ਕੀਰਤਨ ਕੀਤਾ, ਸਭ ਦੇ ਮਾਂ ਬਾਪ ਉਹ ਨੇ। ਅੱਜ ਵੀ ਤੁਸੀਂ ਦੇਖ ਸਕਦੇ ਹੋ ਹਨਾ, ਸਾਰੇ ਬੱਚੇ ਕਿੰਨੇ ਖੁਸ਼ ਨੇ ਤੇ ਕਿੰਨਾ ਸਾਡੇ ਪਿੰਡ 'ਚ ਗੁਰਸਿੱਖੀ ਦਾ ਵਾਧਾ ਹੋਇਆ। ਇਹ ਚੰਗਾ ਪਾਠੀ ਰੱਖਣ ਦਾ ਤੇ ਚੰਗੇ ਗੁਰੂ ਘਰ 'ਚ ਪ੍ਰਬੰਧ ਹੋਣ ਦਾ ਫਾਇਦਾ।
ਠੀਕ ਹੈ। ਜਾਣੀ ਕਿ ਪਿੰਡਾਂ ਦੇ ਗੁਰੂ ਘਰਾਂ ਨੂੰ ਅਸੀਂ ਸਿੱਖਿਆ ਕੇਂਦਰ ਬਣਾਉਣਾ ਚਾਹੀਦਾ ਜੀ।
ਹਾਂਜੀ, ਜਿੱਦਾਂ ਸਕੂਲ ਜ਼ਰੂਰੀ ਨੇ ਤਾਂ ਸਾਨੂੰ ਗੁਰਦੁਆਰਿਆਂ 'ਚ ਵੀ ਪਾਠੀ ਇਹ ਜ਼ਰੂਰੀ ਨੇ ਵੀ ਵਧੀਆ ਪਾਠੀ ਹੋਣ, ਵਧੀਆ ਸਿੱਖਿਆ ਮਿਲੇ ਸਾਡੇ ਬੱਚਿਆਂ ਨੂੰ, ਸਾਡੇ ਪਿੰਡ ਦਾ ਵਿਕਾਸ ਵਧੀਆ ਹੁੰਦਾ। ਜੇ ਬੱਚੇ ਵਧੀਆ ਨਿਕਲਣਗੇ ਤਾਂ ਹੀ ਪਿੰਡ ਦਾ ਵਿਕਾਸ ਅੱਗੇ ਜਾਊਗਾ, ਤਾਂ ਹੀ ਅੱਗੇ ਬੱਚੇ ਬਣਨਗੇ ਕੁਛ। ਜਦੋਂ ਆਮ ਤੁਸੀਂ ਜਾਂਦੇ ਹੋ ਨਾ ਕਿਸੇ ਮੇਲਿਆਂ 'ਚ ਜਾਊ, ਕਿਤੇ ਜਾਂਦੇ ਹੋ, ਦਸੇ ਗੁਰਾਂ ਦੇ ਨਾਮ ਨਹੀਂ ਬੱਚਿਆਂ ਨੂੰ ਯਾਦ ਹੁੰਦੇ, ਤੇ ਜੇ ਇੱਦਾਂ ਦੇ ਉਹ ਹੋਣਗੇ ਬੱਚੇ ਨਾਮ ਵੀ ਦੱਸਣਗੇ ਤੇ ਆਪਦੀ ਗੁਰਸਿੱਖੀ ਬਾਰੇ ਵੀ ਸਾਡੇ ਜਾਣੂ ਹੋਵਾਂਗੇ ਅਸੀਂ। ਕਿਉਂਕਿ ਸਾਨੂੰ ਐਂ ਆ ਨਾ, ਅਸੀਂ ਇਸ ਸਿੱਖੀ 'ਚ ਜਨਮ ਲੈਤਾ ਜਦੋਂ, ਤੇ ਸਾਨੂੰ ਇਹ ਜ਼ਰੂਰੀ ਆ ਸਾਡੇ ਬੱਚਿਆਂ ਨੂੰ ਵੀ ਸਾਡੇ ਇਤਿਹਾਸ ਬਾਰੇ ਤੇ ਸਾਡੇ ਬਾਰੇ, ਸਿੱਖੀ ਬਾਰੇ ਸਾਡੇ ਬੱਚਿਆਂ ਨੂੰ ਜਾਣੂ ਹੋਣਾ ਜ਼ਰੂਰੀ ਆ।
ਤੇ ਇਦਾਂ ਦੇ ਗ੍ਰੰਥੀ ਰੱਖਣਾ ਸਾਰਿਆਂ ਪਿੰਡਾਂ 'ਚ ਜ਼ਰੂਰੀ ਨੇਗੇ।
ਬਿਲਕੁਲ ਜੀ। ਸੋ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਪਿੰਡ ਚੌਂਦਾ, ਜਿੱਥੋਂ ਸੰਗਤ ਵੀ ਕਹਿ ਰਹੀ ਆ ਕਿ ਜਿਵੇਂ ਦਾ ਉਪਰਾਲਾ ਤਾਂ ਸੇਧ ਲੈਣੀ ਚਾਹੀਦੀ ਆ ਹੋਰ ਪਿੰਡਾਂ ਨੂੰ ਵੀ, ਹੋਰ ਗ੍ਰੰਥੀ ਸਿੰਘਾਂ ਨੂੰ ਵੀ, ਕਿਉਂਕਿ ਵੱਡੇ ਉਪਰਾਲੇ ਕੀਤੇ ਜਾਂਦੇ ਨੇ, ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ, ਵਧੀਆ ਗੁਰਬਾਣੀ, ਵਧੀਆ ਕਾਰਗੁਜ਼ਾਰੀ ਕੇ ਵਧੀਆ ਪਾਠ, ਸ਼ੁੱਧ ਪਾਠ ਜਿਹੜੇ ਬੱਚੇ ਕਰਦੇ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਪੂਰੀ ਤੁਹਾਨੂੰ ਅਪਡੇਟ ਦਿਖਾਈ ਆ ਕਿ ਕਿਸ ਤਰੀਕੇ ਨਾਲ ਇੱਕ ਵੱਖਰਾ ਉਪਰਾਲਾ ਬੱਚਿਆਂ ਨੂੰ ਜੋੜਨ ਲਈ ਕਹਿ ਰਹੀ ਆ ਗੁਰਦੁਆਰਾ ਸਾਹਿਬ ਦੀ ਕਮੇਟੀ ਕਿ ਜਿਹੜੀ ਪਨੀਰੀ ਆ, ਜੇ ਪਨੀਰੀ ਵਧੀਆ ਹੋਊਗੀ ਤਾਂ ਹੀ ਸਾਡੀ ਆਉਣ ਵਾਲੀ ਜਨਰੇਸ਼ਨ ਵਧੀਆ ਹੋਊਗੀ। ਗੁਰਬਾਣੀ ਨਾਲ ਜੋੜਨੇ ਅਤੇ ਵੱਡੇ ਉਪਰਾਲੇ ਕਰਦੇ ਨੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਚੌਂਦਾ ਤੋਂ ਕਿਤੇ ਨਾ ਕਿਤੇ ਸਿੱਖਣ ਦੀ ਲੋੜ ਆ, ਇਸ ਤਰੀਕੇ ਨਾਲ ਹਰ ਗੁਰਦੁਆਰਾ ਸਾਹਿਬ 'ਚ ਐਵੇਂ ਸਿੱਖਿਆ ਕੇਂਦਰ ਬਣੇ। ਕੈਮਰਾਮੈਨ ਪ੍ਰੀਤ ਵਰਸਟ ਨਾਲ ਅਮਨਦੀਪ ਸਿੰਘ ਮਾਝਾ।